ਪੈਪ ਬਾਈ ਰਾਹ ਡੇਗਾ ਤੁਹਾਡੇ, ਇਸ ਕਰਕੇ ਨਵੀਂ ਮਸ਼ੀਨ ਨਾ ਲਿਆ ਜੇ ਪੀ ਵਿੱਚ, ਜੇ ਲਿਆਉਣੀ ਰਾਜਸਥਾਨ ਮਸ਼ੀਨ ਲਾ ਲਿਆ ਜੀ।
ਵੱਢਣ ਗਿਆ ਡੇਢ ਵੀਘਾ।
कितना बीघा कितना बीघा?
कितना काट रहा है? ये यहाँ है, ये ये कट रहा है क्या कट रहा है?
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਸ਼ੁਰੂ ਆ ਜੀ।
ਚੱਲਦੇ ਆ।
ਆਪਾਂ ਪਹੁੰਚੇ ਜੀ ਮਥਾੜ ਬੱਬੂ ਵਾਲੇ ਕੋਲ। ਅੱਜ ਚਾਲੂ ਨਹੀਂ ਹੋਈ ਇਹ ਅਜੇ, ਤਕਰੀਬਨ ਹੋ ਗਿਆ ਇਹਨੂੰ ਲਗਭਗ ਪੰਜ ਛੇ ਦਿਨ ਹੀ ਹੋ ਗਿਆ। ਆਪਣੀ ਆਪਾਂ ਤਾਂ ਚਲਾਈ ਆ, ਬਾਕੀ ਛੇ ਆਪਾਂ ਛੇ ਦਿਨ ਦੇ ਵਿੱਚ ਤੀਹ ਵਿੱਘੇ ਵੱਢੇ ਆ, ਪੰਜ ਛੇ ਤੀਹ ਪੰਜ ਹੀ ਵੱਢੀ ਆ ਰੋਜ਼ ਦੇ। ਕੱਲ ਖੜੀ ਰਹੀ ਆ, ਇਵੇਂ ਗੱਲ ਹੈ ਨਾ?
ਬਿਲਕੁਲ।
ਸਤਿ ਸ਼੍ਰੀ ਅਕਾਲ ਬੁਲਾਓ ਪਹਿਲੋਂ।
ਸਤਿ ਸ੍ਰੀ ਅਕਾਲ।
ਤੇ ਉਹ ਆਪਣਾ ਕਮੈਂਟ ਆਇਆ ਇੱਕ, ਗੱਲ ਸੁਣ ਮੇਰੀ, ਕਮੈਂਟ ਆਇਆ ਇੱਕ ਵੀ ਤੂੰ ਗੋਰੀ ਗੁੱਸੇ ਆ ਤੁਹਾਡੇ ਨਾਲ।
ਹੈਂ? ਕਿਹੜਾ? ਨਹੀਂ, ਮੈਂ ਕਾ ਗੁੱਸਾ?
ਹਾਂ, ਮੇਰਾ ਨਾਲ ਲੈਂਦੇ ਵੀ ਗੋਰੀ ਗੁੱਸੇ ਤੁਹਾਡੇ ਨਾਲ।
ਮੈਂ ਨੀ ਗੁੱਸਾ। ਨਹੀਂ ਗਾ।
ਹਾਂ, ਨਹੀਂ ਗਾ?
ਨਾ। ਆਪਣ ਕਾ ਗੁੱਸਾ?
ਹੁਣ ਦੱਸ ਦਾ ਆਪਣੇ ਵੀਰਾਂ ਨੂੰ, ਪਹਿਲਾਂ ਦੱਸੋ ਕੀ ਆ, ਮੇਰੇ ਨਾਲ ਦੱਸ ਦਿਓ ਵੀ ਮੈਨੂੰ ਕੋਈ ਗੁੱਸਾ ਨਹੀਂ ਗਾ, ਵੀ ਮੈਂ ਮੇਰੀ ਬੋਲੀ ਥੋੜੀ ਬਦਲ ਗਈ ਆ।
ਨਹੀਂ, ਆਪਣ ਗੁੱਸਾ ਕੋਈ ਨਹੀਂ ਗਾ। ਇਕੱਠੇ ਕਰ ਆਪਾਂ। ਬਿਲਕੁਲ। ਹਾਂ, ਬੋਲੀ ਕਦੇ ਬਲੇ ਇਕੱਠੇ ਕਰ ਰਿਹਾ ਹਰ ਜਿਹੜੀ
ਦੱਸ ਤਾਂ ਦੇ ਉਹਨਾਂ ਨੂੰ।
ਕਾ ਤਿੰਨ ਚੁ।
ਉਹ ਕਮੈਂਟ ਆਇਆ ਵੀ ਗੁੱਸੇ,
ਨਹੀਂ, ਆਪਾਂ ਕਾਹਦੇ ਗੁੱਸਾ, ਤੈਨੂੰ ਪਤਾ ਹੀ ਏ, ਤੈਨੂੰ ਆਣ ਪਤਾ ਹੋਣਾ।
ਤੇ ਨਾਲ ਇੱਕ ਹੋਰ ਆਇਆ ਵੀ ਬੱਬੂ ਦੀ ਮਸ਼ੀਨ ਚਲਾ ਦੇ, ਆਪਦੀ ਚਲਾਈ ਜਿਹੜੀ ਫਿਰਨਾ। ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਇਹਦੇ ਤੇ ਤੈਨੂੰ ਪਤਾ, ਤੂੰ ਚਲਾਉਣੀ ਨੇ।
ਨਹੀਂ ਵੀ ਇਹ ਇਹਦੇ ਬਾਰੇ ਕੀ ਵਿਚਾਰ? ਉਹ ਕਿੰਨੀ ਮਸ਼ੀਨ, ਉਹ ਵੀ ਬੱਬੂ ਦੀ ਏ।
ਹਾਂ, ਆਏ ਸੁੱਕੀ ਰੋਜ਼ ਚੱਲਣਾ। ਇੱਕ ਮਿੰਟ, ਇੱਕ ਮਿੰਟ, ਆਏ ਕਾਲੇ।
ਤੇ ਬਾਕੀ ਬਾਕੀ ਗੱਲ ਸੁਣ, ਦੂਜਾ ਕੰਮ ਦਾ ਕਿਵੇਂ ਆਪਣਾ ਇਕੱਠਾ ਹੀ ਹੈ ਨਾ ਸਾਂਝਾ ਹੀ ਹੈ?
ਹੂੰ ਹੂੰ ਹਾਂ, ਇੱਕੋ ਕਲੀਏ ਸੁੱਕੀ ਹਟ ਜਾਏ ਕਾਲੇ ਕੋੜ ਰਹਿ ਗਿਆ।
ਹਾਂ ਠੀਕ ਹੈ ਕਿ ਨਹੀਂ? ਫਿਰ ਇੱਕੋ ਗੱਲ ਹੀ ਹੈ, ਭਾਵੇਂ ਚਲਾ ਲਈ ਭਾਵੇਂ ਉਹ ਚਲਾ ਲਈ। ਇੱਕ ਏਜੰਟ ਨੂੰ ਆਪਾਂ ਏਜੰਟ ਨੂੰ ਜੇ ਆਪਾਂ ਉਹ ਮਸ਼ੀਨ ਦਿੱਤੀ ਆ ਤੇ ਇੱਕ ਕੋਲੇ ਆ, ਕੰਮ ਸਾਡਾ ਇਕੱਠਾ ਹੀ ਆ ਦੋਵਾਂ ਮਸ਼ੀਨਾਂ ਦਾ। ਤੇ ਬੱਬੂ ਨੇ ਚਲਾ ਲਈ ਤੇ ਤਾਂ ਵੀ ਕੋਈ ਗੱਲ ਨਹੀਂ। ਤੇ ਸਾਡੇ ਬੰਦੇ ਕੋਈ ਰਜਾਈਆਂ 'ਚ ਪਾਇਆ ਤੇ ਇੱਕ ਬੰਦਾ ਸਾਡੇ ਚਾਹ ਪੀਂਦਾ। ਇੱਧਰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੁਸੀਂ ਬੁਲਾਓ ਜੀ।
ਉਹ ਸਤਿ ਸ੍ਰੀ ਅਕਾਲ ਬਾਈ।
ਹਾਂ, ਕਹਿ ਲੇਟ ਉੱਠੇ ਜੇ? ਦਸ ਕੁ ਦਸ ਕੁ ਵੱਜ ਗਏ।
ਨਹੀਂ, ਉੱਠੇ ਟਾਈਮ ਨਾਲ ਸੀਗੇ, ਠੰਡ ਹੀ ਲੱਗਦੀ ਮੈਂ ਥੋੜਾ ਜਿਹਾ, ਮੈਂ ਹਰ ਰਜਾਈ ਚ ਬਹਿ ਜਾਈਏ।
ਠੰਡ ਹੈ ਬੜੀ, ਮੈਂ ਆਪ ਲੋਈ ਕਰਤੀ ਹਨਾ। ਹਾਂ, ਤੇ ਆਉਣਾ ਪੈਂਦਾ ਜੀ ਦੋ ਦੋ ਤਿੰਨ ਕਿਲੋਮੀਟਰ ਆਉਣਾ ਪੈਂਦਾ ਠੰਡ 'ਚ। ਇਹਦੇ ਕਰਕੇ ਲੋਈ ਵੀ ਨਾਲ, ਖੇਸੀ ਵਗੈਰਾ ਵੀ ਨਾਲ ਆਪਾਂ ਨੂੰ ਰੱਖਣੀ ਪੈਂਦੀ ਆ। ਠੰਡ ਇਹ ਨਾ ਦੂਜਾ ਠੰਡ ਪੈਂਦੀ ਆ ਜੀ ਰਾਤ, ਦੁਪਹਿਰੇ ਦਾ ਧੁੱਪ ਹੈ, ਤੜਕੇ ਤੜਕੇ ਤਿੰਨ ਕੁ ਵਜੇ ਨੇ ਚਾਰ, ਉਦੋਂ ਬਹੁਤ ਠੰਡ ਲੱਗਦੀ। ਉਦੋਂ ਬਾਅਦ ਫਿਰ ਦਸ ਵਜੇ ਤੱਕ ਠੰਡ ਲੱਗਣੀ ਆ, ਫਿਰ ਉਸ ਤੋਂ ਬਾਅਦ ਫਿਰ ਨਜ਼ਾਰਾ ਸੀਜ਼ਨ। ਤੇ ਕੰਮ ਕੁੰਮ ਦੀ ਅਜੇ ਸਾਨੂੰ ਕੋਈ ਆਸ ਨਹੀਂ ਹੈਗੀ ਚੱਲੂਗਾ ਕਿ ਨਹੀਂ ਚੱਲੂਗਾ। ਅੱਜ ਸਾਨੂੰ ਮੇਰਾ ਕਿੰਨੇ ਦੇ ਵੀਹ ਦਿਨ ਹੋ ਗਏ, ਇੱਕੀ ਦਿਨ ਹੋ ਗਏ। ਇੱਧਰ ਮੂੰਹ ਕਰੋ ਮਾੜਾ ਜਿਹਾ ਇੱਧਰ ਆ।
ਵੀ ਤੇਰਾ ਮੈਂ ਬੜਾ ਅੰਮਾ ਕਬਣੂ ਖਰਾ ਦਿੱਤੇ ਤੇ
ਕੀ ਹੋ ਗਿਆ ਤੈਨੂੰ? ਹੈਂ, ਕੀ ਹੋ ਗਿਆ? ਥੋੜੀ ਜਿਹੀ ਕਾਹਲੀ ਜੇ ਬੰਦਾ ਤੇ ਫਿਰ ਕਰਾ ਦੇ ਤੁਹਾਡੇ ਨਾਲ ਗੱਲਬਾਤ ਉਹਦੀ, ਫਿਰ ਭੱਜ ਆਇਆ। ਤੇ ਗੱਲ ਸੁਣ ਮੇਰੀ, ਕਿੰਨੇ ਦਿਨ ਹੋ ਗਿਆ ਜਾਇਆ ਨੂੰ?
ਪ੍ਰਾਪਤ ਹੋਇਆ ਮਹੀਨਾ ਹੋਣਾ।
ਹੈਂ, ਮਹੀਨਾ ਜੀ ਉਧਰ ਹੀ ਨਹੀਂ,
ਠੀਕ ਹੈ ਜਿਹੜਾ।
ਬੁਰੇ ਹਾਲ ਹੋਏ ਪਏ ਨੇ। ਇਹਦੇ ਬੁੱਢੇ ਨੇ ਮਾਰਿਆ ਆਪਾਂ ਨੂੰ ਹਨਾ ਬੱਬੂ ਦੇ।
ਉਹਨੇ ਮਾਰਿਆ ਵੀਹ ਦਿਨ ਹੋ ਗਿਆ ਬਾਹਰ ਛੱਡਿਆ ਸੀ ਇੱਥੇ। ਆਪਾਂ ਹੁਣ ਆਉਣਾ ਸੀ, ਅੱਜ ਤੋਂ ਪੰਜ ਦਿਨ ਪਹਿਲਾਂ ਆਉਣਾ ਸੀ ਤੇ ਇਹਦੇ ਡੈਡੀ ਨੇ ਬਹੁਤ ਸਾਨੂੰ ਖੱਜਲ ਖੁਆਰੀ ਕੀਤੀ ਜੀ। ਅਸੀਂ ਤਾਂ ਫਿਰ ਵੀ ਚਾਰ ਦਿਨ ਲੇਟ ਆਏ, ਇਹ ਚਾਰ ਦਿਨ ਪਹਿਲੇ ਆਏ ਆ, ਪੰਜ ਦਿਨ। ਇਹ ਸੋਲਾਂ ਤਰੀਕ ਦਾ ਆਇਆ, ਅਸੀਂ ਆਏ ਜੀ ਇੱਕੀ ਨੂੰ, ਪੰਜ ਦਿਨ ਦਾ ਫਰਕ ਹੈ ਸਾਡਾ। ਬਾਕੀ ਬਹੁਤ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਵਿਹਲਿਆਂ ਨੂੰ। ਕੰਮ ਐ ਹੀ ਐ ਹੀ ਹੋਈਆਂ ਫਿਰ ਕਣਕਾਂ ਜਿੱਦਾਂ ਹੁਣ ਚੱਲੂ ਏ ਬਸ, ਤਾਂ ਵਿੱਚ ਜਦ ਜਾਈਦਾ ਖੇਤਾਂ 'ਚ ਅੱਗੋਂ ਹਰੀਆਂ ਦਿਖਦੀਆਂ ਨੇ। ਫਿਰ ਇੱਕ ਦਿਨ ਦਿਹਾੜੀ ਤਾਂ ਬਹੁਤ ਔਖੀ ਨਿਕਲਦੀ ਆ, ਇੰਨੀ ਔਖੀ ਨਿਕਲਦੀ ਆ ਪੁੱਛੋ ਨਾ। ਮਾਲਕ ਵੀ ਮਾਲਕ ਵੀ ਭੱਜਣ ਨੂੰ ਫਿਰਦੇ ਆ ਇੱਥੇ ਦਾ, ਐਮਪੀ ਦੇ ਚ ਆ ਕੇ ਡਰਾਈਵਰ ਨੇ ਤਾਂ ਭੱਜਣਾ ਹੀ ਆ।
ਮਾਲਕ ਕਹਿੰਦੇ ਆ ਵਿਆਹ ਤੇ ਜਾਣਾ ਹੈ ਕਿ ਨਹੀਂ ਜਾਣਾ?
ਵਿਆਹ ਉਹ ਤਾਂ ਨਹੀਂ ਜਾ
ਮਾਲਕ ਕਹਿੰਦੇ ਆ ਵਿਆਹ ਤੇ ਜਾਣਾ ਹੈ, ਅਸੀਂ ਕਿਹਾ ਨਹੀਂ ਜਾਣਾ।
ਕਿਤੇ ਨਹੀਂ ਜਾਣ ਦੇਣਾ, ਠੀਕ ਹੈ?
ਬਾਰਾਂ ਤਰੀਕ ਦਾ ਵਿਆਹ ਵਾ, ਨਹੀਂ ਜਾਣ ਦੇਣਾ ਅਸੀਂ।
ਹਾਂ, ਨਹੀਂ ਜਾਣਾ, ਠੀਕ ਹੈ। ਤੇ ਅਸੀਂ ਇੱਥੇ ਬੈ- ਅਸੀਂ ਬਹਿਣ ਥੋੜਾ ਆਏ ਆ ਇੱਥੇ, ਕੰਮ ਕਰ, ਮਸ਼ੀਨਾਂ ਚੱਲ ਪਈਆਂ ਤੇ ਤੂੰ ਵਿਆਹ ਵੇਦਾ ਫਿਰ।
ਹਾਂ, ਠੀਕ ਹੈ, ਠੀਕ ਹੈ।
ਮੈਂ ਮੈਂ ਨਹੀਂ ਜਾਣ ਦਿੰਦਾ, ਮੇਰੇ ਨਾਲ ਤਾਂ ਗੱਲ ਕਰਾਈ ਹੁੰਦੀ ਹੈ।
ਹਾਂ, ਬੱਬੂ ਨੇ ਜਾਣਾ ਹੀ ਵਿਆਹ ਤੇ।
ਨਹੀਂ, ਐਵੇਂ ਕਿਵੇਂ ਚਲਾ ਜਾਏਗਾ? ਹੈਂ,
ਉਹਦੀ ਤਿਆਰੀ ਹੈ ਦਸ ਤਰੀਕ ਨੂੰ।
ਕੀ ਆਂਦਾ?
ਆਣਾ ਨਾਲੇ ਸਬਸਿਡੀ ਆਣੀ ਉਹਨਾਂ ਨੇ ਮਸ਼ੀਨ ਨਹੀਂ ਲਈ ਜਿਹੜੀ ਉਹ ਜਿਹੜੀ ਤਾਂ ਕਰਕੇ।
ਆਹੋ ਆਹੋ, ਅੱਛਾ, ਕਹਿੰਦਾ ਜਾਣਾ ਮੈਂ, ਆਵੇ ਤਾਂ ਕਦੋਂ?
ਹਾਂ,
ਕੱਲ ਦੋ ਦਿਨ ਲਾ ਕੇ ਆ ਜਾਣਾ।
ਦੋ ਦਿਨ ਲਾ ਕੇ।
ਤੇ ਮਸ਼ੀਨ ਕੌਣ ਚਲਾਊਗਾ?
ਹੁਣ ਆਪਾਂ ਸਾਰੇ ਹੈਗੇ ਤਾਂ ਹੈ।
ਐਡੇ ਵੱਡੇ ਫੋਰਮੈਨ ਨੇ।
ਹੈਗਾ ਤਾਂ ਤੂੰ ਕੀ ਕਿਹਾ ਉਹਨੂੰ ਜੇ ਕਹਿੰਦਾ ਮੈਂ ਜਾਣਾ ਹੈ?
ਓਏ ਮੈਂ ਕਿਹਾ ਸੀ ਨਹੀਂ ਜਾਣਾ, ਕਹਿੰਦੇ ਨਹੀਂ ਜਾਣਾ ਮੈਂ।
ਨਹੀਂ, ਐਵੇਂ ਕਿਵੇਂ ਜਾਣਾ? ਵਿਆਹ ਤੇ ਨਹੀਂ ਜਾਣ ਦੇਣਾ ਸੀ ਅੱਜ ਆਪਣੇ ਇੱਥੇ ਬਿਠਾ ਕੇ ਦਾ ਵਿਆਹ ਵੀ ਦਾ ਗਏ, ਹੋ ਹੀ ਨਹੀਂ ਸਕਦਾ ਕਦੀ ਵੀ।
ਹਾਂ, ਸਹੀ ਗੱਲ, ਨਹੀਂ ਹੋ ਸਕਦਾ।
ਕੀ ਹੋ ਸਕਦਾ ਕਦੀ? ਚਾਹ ਦਾ ਤੈਨੂੰ ਤੀਜਾ ਗਲਾਸ ਹੋ ਚੱਲਿਆ
ਉਹ ਫਿਰ ਚਾਹ ਹੁਣ ਵਿਹਲੇ ਕੇ ਚਾਹ ਹੀ ਪੀਣੀ।
ਤੇ ਮੈਨੂੰ ਫਿਰ ਪਿਆ ਦੇ, ਉਹ ਨਿੱਕੇ ਗਲਾਸ 'ਚ ਪਾ ਦੇ। ਮੈਂ ਜਾਣਾ ਹੈ ਕਿੱਥੇ ਆ ਇਹ, ਕਿੱਥੇ ਗਾ ਉਹ?
ਉਹ ਇੱਧਰ ਗਿਆ ਬਾਈ ਹਰਾਂ ਕੋਲੇ, ਵਿੱਕੀ ਰਕੋ।
ਪਰਲੇ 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 ਇਹਦੇ ਚ ਨਹੀਂ, ਮੈਂ ਵੀ ਜਾਂਦਾ ਉੱਥੇ, ਉਹਨੂੰ ਪਤਾ ਲੈ ਕੇ ਆਉਣਾ ਤਾਂ ਕਿੱਥੇ ਹੈਗਾ ਉਹ।
ਵਧੀਆ ਵਧੀਆ, ਠੀਕ ਹੈ।
ਹੋਰ ਹੋਰ ਬੋਲਣਾ ਜੀ,
ਹੋਰ ਲਾੜ ਸਾਹਿਬ ਜੀ,
ਹੋਰ ਜੀ।
ਹੋਰ ਜੀ।
ਵਧੀਆ ਵਧੀਆ, ਤੂੰ ਸੁਣਾ ਤਗੜਾ?
ਤੂੰ ਤਾਂ ਮਰ ਜੰਨਾ ਹਾਂ,
ਨਹੀਂ ਗਏ ਨਹੀਂ, ਤੈਨੂੰ ਪਤਾ ਹੀ ਜਦੋਂ ਮਾੜਾ ਟਾਈਮ ਆ ਜਾਣਾ।
ਕਿੱਥੇ ਰਾਂ? ਢਿੱਲਾ ਆ ਬੰਦਾ, ਪਤਾ ਨਹੀਂ ਕਿਉਂ ਗੱਲੋਂ।
ਸਵੇਰੇ ਸਵੇਰੇ ਐਵੇਂ ਹੁੰਦਾ।
ਹੈਂ, ਅੱਜ ਉੱਠੇ ਬੈਠੇ ਸਵਾਗਤ ਕਰਦੇ ਪਏ ਮੈਨੂੰ ਲੱਗਦਾ ਨਾ। ਮੈਂ ਮੈਂ ਲੇਟ ਹੋ ਗਿਆ ਨਾ, ਮੈਂ ਠਾਣਾ ਇਹਨਾਂ ਨੂੰ ਉਠਾ, ਇਹਨਾਂ ਨੂੰ ਪੰਜ ਇਕੱਠੇ ਆਵਾਜ਼ ਸੁਣੀ ਮੋਟਰਸਾਈਕਲ ਦੇ ਆ ਗਿਆ।
ਪਹਿਲੇ ਹਮ ਬਣਾਂਗੇ।
ਤੁਸੀਂ ਉੱਠ ਪਏ ਹੈ, ਬੁਖਾਰ ਚੜਾ ਮੈਨੂੰ ਮੈਨੂੰ ਲੱਗਦਾ।
ਹੂੰ।
ਦਵਾਈ ਤੇ ਦਵਾਈ ਕੋਈ ਨਹੀਂ
ਦਵਾਈ ਲਈ ਸੀ, ਲਈ ਸੀ ਦਵਾਈ।
ਹੈਂ? ਮੈਨੂੰ ਕਹਿੰਦਾ
ਦਵਾਈ ਦਿੱਤੀ ਦੋ ਤਿੰਨ ਅੱਗੇ ਠੀਕ ਹੋ ਗਿਆ ਵਿੱਚੋਂ ਫਿਰ ਆਪਣੇ ਅੱਜ।
ਰਾਤੀ ਬੋਤਲ ਲਵਾ ਕੇ ਲਿਆਂਦੀ।
ਅੱਛਾ, ਵਿਆਹ ਫਿਰ ਪੂਰੇ ਰੰਗ ਬੰਨੇ ਰਾਤ ਐ ਵੇ ਕਈ।
ਪੂਰੇ ਜੀ ਪੂਰੇ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਬਾਈ, ਬੁਲਾਓ ਤੁਸੀਂ ਸਾਰੇ ਸਤਿ ਸ੍ਰੀ ਅਕਾਲ, ਫਿਰ ਆਂਦੇ ਕਮੈਂਟ ਗਲਤ ਆਉਂਦੇ ਆ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਬੰਦਾ ਢਿੱਲਾ ਯਾਰ, ਬੰਦਾ ਸਾਡਾ ਨਾਰਾਜ਼ ਕਰਤਾ ਤੁਸੀਂ।
ਬਿੱਟੂ ਵੀਰ ਨੂੰ ਸਤਿ ਸ੍ਰੀ ਅਕਾਲ।
ਹਾਂ, ਤੇ ਹੁਣ ਕੀ ਕਹਿਣਾ ਜਾਲੀ ਪਰ ਇਸ ਤੋਂ ਬਾਅਦ ਦੁਬਾਰਾ?
ਨਹੀਂ, ਨਾਰਾਜ਼ ਨਹੀਂ, ਆਪਾਂ ਉੱਥੇ ਹੀ ਆਉਣਾ।
ਹੈਂ, ਹੁਣ ਕੋਈ
ਉਹ ਤੇਰੀ ਵੀਡੀਓ ਚੜਾਣੀ ਚੜਾ ਤੇ ਜਿਵੇਂ ਮਰਜ਼ੀ ਕਮੈਂਟ ਪਵਾਈ ਜਾ।
ਅੱਛਾ, ਨਹੀਂ ਨਹੀਂ, ਕਮੈਂਟ ਆਪਾਂ ਨਹੀਂ ਪਾਉਂਦੇ। ਪਤਾ ਹੀ ਗੱਲ ਕੀ ਹੈ ਇੱਧਰ, ਜਦੋਂ ਅਸੀਂ ਗੱਲ ਆਖੀਏ ਨਾ ਵੀ ਦੂਜਾ ਆਹ ਕੰਮ ਅਸੀਂ ਨਹੀਂ ਤਾਂ ਅਸੀਂ ਕਰਨਾ ਚਾਹੀਦਾ ਹੈ। ਇੱਧਰ ਉੱਤੋਂ ਆਖਦਾ ਹਾਂ ਬਾਈ ਇਵੇਂ ਹੀ ਕਰਾਂਗੇ, ਕਿਉਂਕਿ ਸਾਡਾ ਅੱਜ ਤੋਂ ਵੀਹ ਸਾਲ ਦਾ ਤਜਰਬਾ ਪੁਰਾਣਾ, ਜਾਲੀਆਂ ਪਹਿਲਾਂ ਅਸੀਂ ਵੀ ਸਾੜਦੇ ਰਹੇ। ਹੁਣ ਬਾਈ ਹੋਰ ਨਹੀਂ ਬੰਦਾ ਕੁਝ ਵੀ ਬੋਲ ਸਕਦਾ, ਹੁਣ ਖੰਘ ਆਈ ਜਾਂਦੀ ਹੈ।
ਨਹੀਂ ਬੋਲਣਾ
ਹੈਂ ਬੋਲੇਗਾ ਨਾ ਇਧਰ ਹੱਥ ਪਾਸੇ ਕਰ।
ਨਾ ਸੂਰਜ ਬਾਈ ਦਾ।
ਜਿਹੜੀ ਗੱਲ ਅਸੀਂ ਆਖਦੇ ਨਾ ਵੀ ਆ ਅਸੀਂ ਨਹੀਂ ਤਹੀਂ ਕਰਨੀ ਹੈ, ਉਹ ਸਮਝ ਲੈ ਵੀ ਇਵੇਂ ਹੀ ਕਰਨੀ ਹੈ, ਠੀਕ ਹੈ।
ਹਾਂ,
ਅੱਗੇ ਤੋਂ ਜਿੱਦਬਾਜ਼ੀ ਨਹੀਂ ਕਰਨੀ ਕਦੀ ਵੀ। ਤੈਨੂੰ ਪਤਾ ਆਪਣੇ ਬੰਦੇ ਪਤਾ ਨਹੀਂ ਕਿੱਥੇ ਕਿੱਥੇ ਆਪਣੀ ਵੀਡੀਓ ਪਹੁੰਚਣੀ ਆ। ਤੇ ਹੁਣ ਮੈਂ ਕਮੈਂਟ ਤੇ ਕਰਨ ਲੱਗਾ ਡਿਲੀਟ,
ਨਹੀਂ ਹੈ ਉਹ ਮਾਲ ਮੂਲ ਛਕਾ ਹੁੰਦਾ, ਫਿਰ ਜਿਵੇਂ ਆਵੇ ਨਿਕਲ ਜਾਂਦੀ।
ਨਹੀਂ ਇਵੇਂ ਨਹੀਂ, ਫਿਰ ਤਾਂ ਕਮੈਂਟ ਹੋਰ ਆ ਜਾਣੇ ਇੱਕ, ਫਿਰ ਇੱਕ ਹੋਰ ਆਏ ਕਮੈਂਟ ਹੀ ਮੇਰਾ ਤੂੰ ਹੈਂ। ਠੀਕ ਹੈ ਨੀ ਬੱਬੂ?
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬੁਲਾ ਲਓ। ਕਿਹੜਾ ਰਹਿੰਦਾ ਕਿਹੜਾ ਸਤਿ ਸ਼੍ਰੀ ਅਕਾਲ ਤੋਂ?
ਗੋਰਾ ਰਹਿੰਦਾ ਗੋਰਾ।
ਇਹ ਤਾਂ ਨਾਰਾਜ਼ ਹੈ।
ਉਹ ਮੇਰੇ ਮੈਂ ਲਿਆ ਬਿੱਟੂ ਏ,
ਫਿਰ ਦੱਸੋ, ਤੁਸੀਂ ਦੱਸੋ।
ਤੂੰ ਕਹਿੰਦਾ ਕਮਾ ਦੂਜੇ ਕਮੈਂਟ ਆਦੇ ਨੇ।
ਉਹ ਬਾਈ ਵੀਰ ਨੂੰ ਕਹਿ ਵੀਰ ਜੀ ਯਾਰ ਗਲਤੀ ਹੋ ਗਈ ਮੇਰੇ ਕੋਲੋਂ, ਮੈਂ ਮੈਨੂੰ ਨਹੀਂ ਪਤਾ ਸੀ ਇਹਦੇ ਬਾਰੇ।
ਉਹ ਨਹੀਂ ਨਹੀਂ ਵੀ ਕਮੈਂਟ ਕਮੈਂਟ ਬੰਦਿਆਂ ਨੂੰ ਹੀ ਆਣੇ, ਕੋਈ ਕੁੱਤੇ ਨੂੰ ਤਾਂ ਨਹੀਂ ਆਣੇ।
ਹਾਂ ਇਹ ਗੱਲ ਸਹੀ ਹੈ।
ਨਾ, ਕੋਈ ਗੱਲ ਨਹੀਂ ਯਾਰ, ਦੁਨੀਆ ਆ ਗਈ ਏ, ਸੌ ਗੱਲਾਂ ਕਰਦੀ ਕਰਨ ਦੇ, ਕੋਈ ਗੱਲ ਨਹੀਂ।
ਹੂੰ ਇਹ ਪਤਾ ਗੱਲ ਕੀ ਆ, ਜੇ ਜਿਹਨੇ ਗਲਤ ਕਰਨਾ ਹੁੰਦਾ, ਜੇ ਆਪਾਂ ਗਲਤ ਚੀਜ਼ ਨੂੰ ਗਲਤ ਨੂੰ ਗਲਤ ਜਿੱਦ ਕਰਾਂਗੇ ਨਾ, ਉਹਦੇ 'ਚ ਉਹਨੇ ਦੱਸਣਾ ਹੀ ਹੈ ਕਮੈਂਟ ਬਾਰੇ। ਜਦੋਂ ਅਸੀਂ ਤੈਨੂੰ ਚਾਰ ਬੰਦੇ ਆਖੀਏ ਨੇ ਨਹੀਂ ਯਾਰ ਸਾੜਨੀ ਜਿੱਦਾਂ ਨਹੀਂ ਇੰਜਨ ਸੌਖਾ ਚੱਲਦਾ, ਉਹ ਹੁੰਦਾ ਆਹ ਹੁੰਦਾ, ਇਹ ਤੋਂ ਬਾਅਦ ਵੀ ਹਾਂ ਵੀ ਇਵੇਂ ਸਮਝ ਲੈ ਤੁਸੀਂ।
ਮੇਰੀ ਗੱਲ ਕੋਈ ਗੱਲ ਨਹੀਂ ਯਾਰ, ਕਮੈਂਟ ਬੰਦਿਆਂ ਨੂੰ ਹੀ ਆਉਂਦੇ ਨੇ।
ਹੂੰ ਤੇ ਇੱਕ ਤੇਰੇ ਉਹ ਪਾਈ ਅੰਡਰਵਾਈ ਹੋਈ ਸੀ ਛੋਟੀ ਜੀ ਆ, ਕੋਈ ਪਜਾਮਾ ਪਾਇਆ ਤਾਂ ਫਿਰ ਕੋਈ ਆਖਿਆ ਵੀ ਉਹਨਾਂ ਜਵਾਕ ਇਹ ਕਿਹੜਾ ਫੋਰਨ ਲਈ ਫਿਰਦੇ ਨੇ।
ਜੇ ਕਮੈਂ ਕਿਹੜੀ
ਠੀਕ ਹੈ ਨੀ ਵਿੱਕੀ? ਤੇਰਾ ਪੱਕਾ ਨਾਂ ਦੱਸ ਪਹਿਲਾਂ ਮੈਨੂੰ, ਪੱਕੇ ਨਾਂ ਦਾ ਨਹੀਂ ਪਤਾ।
ਮੇਰਾ ਨਾਮ ਅਮਰਜੀਤ ਹੈ।
ਅੱਛਾ ਅਮਰਜੀਤ ਹੈ। ਅਮਰਜੀਤ ਨਹੀਂ ਬਾਈ ਸਾਡੇ ਕੋਲ ਸੱਦਾ ਨਾ, ਹੋਰ ਵਿਕਰਮ ਵਿਕਰਮ ਵਗੈਰਾ ਹੱਥ ਲਾ ਗਿਆ ਸੀ।
ਨਹੀਂ, ਵਿੱਕੀ ਚੱਲਦਾ ਨਾਂ ਆਪਣਾ।
ਤੇਰਾ ਨਾਮ ਵੀ ਤੈਨੂੰ ਪਤਾ ਹੋਣਾ ਪੱਕਾ।
ਤੇਰਾ ਸੋਨੂ ਹੈ ਹੋਰ ਇਹ ਹਜੇ ਨਾਂ ਦਾ ਤੁਹਾਨੂੰ ਜ਼ਿੰਦਗੀ 'ਚ ਨਹੀਂ ਪਤਾ ਲੱਗਣਾ ਕਿਤੇ ਕਿਹੜੇ ਕਿਹੜੇ ਨਾਂ ਨਾਲ।
ਨਾ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ,
ਫਿਰ ਬੱਬੂ ਨੇ ਦੱਸ ਹੁੰਦਾ ਮੈਨੂੰ ਇਹ ਕੋਈ ਨਹੀਂ ਪਤਾ ਕੀ ਨਾਂ ਪੱਕਾ।
ਮਨਜੀਤ ਸਿੰਘ।
ਹਾਂ ਉਹੀ ਤਾਂ ਗੱਲ ਹੈ। ਤੇ ਹੋਰ ਕੋਈ ਕਹਿਣਾ ਚਾਹੁੰਦਾ ਕੋਈ ਕਿਸ ਚੀਜ਼ ਬਾਰੇ?
ਸ਼ਾਰਟ ਨਾਮ ਰੱਖੀ ਤੇ ਨਿਕਨੇਮ ਰੱਖੀ ਤੇ ਸਾਰਿਆਂ ਦੇ।
ਕੋਈ ਹੋਰ ਕੌਣ ਕਹਿਣਾ ਚਾਹੁੰਦਾ ਕੋਈ ਚੀਜ਼ ਬਾਰੇ ਵੀ?
ਹੁਣ ਤੇਰਾ ਵੀ ਨਿਕਨੇਮ ਹੈਗਾ ਤੇ ਹੁਣ ਮੈਂ ਵਿੱਚ ਬੋਲਾਂ,
ਹੈਂ
ਠੀਕ ਆ ਨਾ ਹੋ ਲੱਗੇ ਬਾਪ ਹੈ।
ਤੈਨੂੰ ਸ਼ਰਮਿੰਦਾ ਜਿਹਾ ਹੋਏਗਾ ਨਾ।
ਹਾਂ ਇਹ ਤਾਂ ਹੈ, ਨਾ ਤੇ ਕੋਈ ਚੱਕਰ ਨਹੀਂ।
ਤੇਰਾ ਨਿਕ ਨਹੀਂ ਰਹਿਣ ਨਹੀਂ, ਉਹ ਥੋੜਾ ਚੰਗਾ ਜਿਹਾ ਨਹੀਂ ਲੱਗਦਾ।
ਲੈ ਫਿਰ ਕੀ ਹੈ,
ਉਹ ਤਾਂ ਆਪਣਾ ਫਿਰ ਪਿਆਰ ਵਾਲਾ ਨਿਕਨੇਮ ਹੈ ਨਾ।
ਫਿਰ ਕੀ ਹੈ। ਫੋਰਮੈਨ ਨੂੰ ਬੁਖਾਰ ਚੜ੍ਹ ਗਏ ਨੇ, ਦਵਾਈ ਲਵਾ ਵਧੀਆ।
ਦਵਾਈ ਹੈਗੀ ਏ, ਭੁੱਲ ਗਿਆ ਉੱਥੇ ਪਈ ਏ। ਮੈਂ ਵੀ ਕਿਹਾ ਚੱਲ ਵਾਪਸ ਮੁੜ ਜਾ ਕੱਲ, ਫਿਰ ਉਹਨੇ ਜਿੱਦ ਕਰ ਲਈ ਕਿ ਨਹੀਂ, ਰਾਤ ਰਹੋ ਯਾਰ ਸਾਡੇ ਵੱਲ।
ਹੈਂ ਅੱਛਾ ਤੇ ਕਿਵੇਂ ਕਿੰਨੇ ਕੁ ਵਿੱਘੇ ਵੱਢ ਲਿਆ ਫੋਰਮੈਨ ਜੀ?
ਵੱਢ ਲੈਂਤੀ ਕੰਮ ਖੋਲ ਤੇ ਚੱਲ ਹੀ ਨਹੀਂ ਰਿਹਾ, ਕਦੇ ਪੰਜ, ਕਦੇ ਸੱਤ, ਕਦੇ ਅੱਠ।
ਇੱਧਰ ਕੈਮਰੇ ਮੂੰਹ ਕਰੋ। ਟੋਟਲ ਹੋ ਗਏ ਪੰਜ ਸੱਤ ਕਿ ਨਹੀਂ ਹੋਏ ਜਿਹਨੇ ਚਲਾਈ ਜੇ?
ਨਹੀਂ, ਟੋਟਲ ਵੀਹ ਕੁ ਤਾਂ ਹੋ ਗਏ ਨੇ ਐਵੇਂ ਆਪਾਂ
ਤੁਹਾਡੇ ਬਰਾਬਰ ਹੀ ਤੁਸੀਂ ਦਸ ਦਿਨ 'ਚ ਵੀਹ ਕੀਤੇ, ਅਸੀਂ ਦੋ ਦਿਨ 'ਚ ਵੀਹ ਕੀਤੇ ਨੇ।
ਨਾ ਕੋਈ ਨਹੀਂ।
ਠੀਕ ਹੈ, ਤੁਸੀਂ ਦਸ ਦਿਨ ਖੱਜਲ ਖੁਆਰ ਹੁੰਦੇ ਰਹੇ, ਅਸੀਂ ਦੋ ਦਿਨ ਹੁੰਦੇ ਰਹੇ।
ਅਜੇ ਲੇਟ ਚੱਲੇ ਦੀ, ਬਾਰਾਂ ਤੇਰਾਂ ਤਰੀਕ ਤੋਂ ਬਾਅਦ ਬਾਅਦ ਚੱਲੇ ਦੀ।
ਹਾਂ ਤੇ ਇੱਕ ਕਮੈਂਟ ਬੱਬੂ ਤੇਰੇ ਬਾਰੇ ਵੀ ਆਉਂਦਾ ਪਿਆ ਹੈਂ, ਕਾਬਰ
ਕਿਵੇਂ ਕਿਵੇਂ?
ਬੱਬੂ ਜੀ, ਬੱਬੂ ਮਸ਼ੀਨ ਚੱਲ ਰਹੀ ਹੈ।
ਹੀ ਗਿਆ ਤੂੰ ਉਹਦਾ ਵੀ ਬੱਬੂ ਦੀ ਮਸ਼ੀਨ ਚਾਲੂ ਕਰਵਾ ਦੇ, ਆਪਦੀ ਚਲਾਈ ਖੜਾ ਹੈ।
ਅੱਛਾ, ਉਹ ਇੱਕ ਵਾਰੀ ਸਾਈ ਕਢਵਾਉਂਦੇ ਪਹਿਲਾਂ ਉਹਨੂੰ।
ਨਹੀਂ ਸਾਈ ਨਹੀਂ, ਉਹਨਾਂ ਨੂੰ ਦੱਸ ਨਾ ਆਪਣੇ ਵੀਰਾਂ ਨੂੰ ਵੀ ਕੰਮ ਸਾਡਾ ਸਾਂਝਾ ਹੀ ਏ।
ਸਾਂਝਾ ਹੀ ਕੰਮ ਸਾਡਾ।
ਹਾਂ ਕੰਮ ਜੀ ਸਾਡਾ ਇਕੱਠਾ ਹੀ ਏ ਤੇ ਕੋਈ ਗੱਲ ਨਹੀਂ, ਉਹ ਵੀ ਮਸ਼ੀਨ ਚਲਾ ਲਾਂਗੇ, ਸਾਡਾ ਕੰਮ ਅਲੱਗ ਅਲੱਗ ਨੇ। ਤੇ ਤੂੰ ਮੈਂ ਸੁਣਿਆ ਤੇ ਵਿਆਹ ਤੇ ਆਂਦਾ ਫਿਰ ਜਾਣਾ, ਡਰਾਈਵਰਾਂ ਨੂੰ ਸਾਰਾ ਮੈਨੂੰ ਤਾਂ ਦੱਸਿਆ ਨਹੀਂ ਤੂੰ ਵੀ ਤੁਹਾਨੂੰ ਬਾਰਾਂ ਤਰੀਕ ਨੂੰ ਜਾਣਾ ਮੈਂ।
ਕਦੋਂ ਮੈਂ ਗਿਆ? ਨਹੀਂ ਗਿਆ।
ਹੈਂ ਇੱਧਰ ਮੂੰਹ ਕਰਕੇ ਦੱਸੋ ਮਾੜਾ ਜਿਹਾ ਉੱਪਰ ਨੂੰ, ਇੱਧਰ ਦੱਸੋ, ਤੁਹਾਡੇ ਵਿਆਹ ਤੇ ਜਾਣਾ ਹੈ?
ਕਿਹੜੇ ਵਿਆਹ ਤੇ?
ਹੈਂ, ਤੇ ਜਿਹੜਾ ਵਿਆਹ ਵੇਖਣਾ ਇਹ ਕਿੰਨੇ ਵੇਖਣਾ?
ਕਿਹੜੇ ਵਿਆਹ?
ਜਿਹੜਾ ਇੱਕ ਮਹੀਨੇ ਦਾ ਬੰਨੀ ਬੈਠੇ ਇੱਥੇ।
ਨਹੀਂ, ਇਹ ਤਾਂ ਅੱਠ ਤਰੀਕ ਹੋਈ ਏ। ਉਹ ਵੈਰੀਫਿਕੇਸ਼ਨ ਕਰਾਣੀ ਸੀ ਤੂੜੀ ਰੀਪਰ ਦੀ।
ਬਹਾਨਾ ਬਣ ਕਿੱਥੋਂ ਤੋਂ ਜੋੜ ਜੋੜ ਲਿਆ ਸੀ ਤੂੜੀਆ ਰੀਪਰ ਜਾਂਦਾ, ਵੈਰੀਫਿਕੇਸ਼ਨ ਕਰਾਣੀ ਹੈ ਮੈਂ।
ਮੇਰੀ ਮਸ਼ੀਨ ਸਿਰਫ ਅੱਧੇ ਕਿਲੋਮੀਟਰ ਦੇ ਵਿੱਚ ਚੱਲਣੀ ਹੈ, ਸਿਰਫ ਅੱਧੇ ਕਿਲੋਮੀਟਰ ਦੇ ਵਿੱਚ।
ਅੱਧੇ ਕਿਲੋਮੀਟਰ ਤੇ ਏਰੀਆ ਨਹੀਂ ਨਾ ਜਿੰਨਾ ਆਪਾਂ ਵੱਢਣਾ ਹੈ, ਉਹਨਾਂ ਏਰੀਆ ਹੋਣਾ ਹੀ ਨਹੀਂ ਅੱਧੇ ਕਿਲੋਮੀਟਰ 'ਚ।
ਜਾਂ ਵੇਖ ਜੇ ਤੈਨੂੰ ਖਾ ਵੀ ਲਿਆ, ਕੋਈ ਕੋਈ ਦੂਜੇ ਪਿੰਡ ਜਾਣਾ ਕਿ ਤੀਜੇ ਪਿੰਡ ਜਾਣਾ।
ਅਸੀਂ ਐਂ ਤਾਂ ਆਪਣਾ ਹੀ ਮੇਰਾ ਹੀ ਫਿਰ ਅੱਧਾ ਕਿਲੋਮੀਟਰ ਹੀ ਹੈ ਜਿੱਥੇ ਮੈਂ ਚਲਾਣੀ, ਮੇਰਾ ਅੱਧਾ ਵੀ ਨਹੀਂ ਬਣਨਾ ਫਿਰ ਤਾਂ। ਉਹ ਤਾਂ ਆਪਾਂ ਅਲੱਗ ਅਲੱਗ ਚਲਾਣੀ ਹੈ।
ਹਾਂ
ਜਿਹੜਾ ਬੁਲਾਵੇਂ ਨਾਲ ਆਉਣਾ ਪੈਂਦਾ ਉੱਤੋਂ ਦੀ, ਉਹ ਮਾਰਦਾ, ਮਸ਼ੀਨ ਤਾਂ ਨੇੜੇ ਚੱਲਣੀ ਹੁੰਦੀ ਹੈ। ਅਸੀਂ ਉਹਦੇ ਨਾਲ ਵੱਢਣ
ਬੱਬੂ, ਇਹਨੂੰ ਵੀਡੀਓ ਵਿਖਾਈ, ਵੀਡੀਓ ਕਿ ਨਹੀਂ ਜਿਹੜੇ ਫੇਸ ਪਾਈ ਔਰ ਮੁੰਡਿਆਂ ਨੇ?
ਕਿਹੜੇ
ਕਹਿੰਦਾ ਮੇਰੇ ਸਾਢੇ ਛੇ ਵਿੱਘੇ ਹੋਏ ਆ।
ਹਾਂ, ਕੱਲ
ਹੈਂ, ਆ ਕੱਲ ਬੜੀ ਸੋਹਣੀ ਐਡੀ ਸੋਹਣੀ ਵੀਡੀਓ ਬਣਾਈ ਨਾ, ਤੇ
ਕਿੰਨੇ ਸਾਢੇ ਛੇ ਵਜੇ ਕਿੱਦਾਂ?
ਉਹ ਵੀਡੀਓ ਪਾਈ ਇੱਕ ਬੰਦੇ ਨੇ ਐਵੇਂ ਮਸ਼ੀਨਾਂ, ਜਿਵੇਂ ਆਪਾਂ ਹੁਣ ਇਕੱਠੇ ਬੈਠੇ ਆ, ਆਪੋ ਦੀ ਗੱਲਾਂ ਦੱਸਣ ਲੱਗ ਗਏ।
ਅੱਛਾ, ਹਾਂ, ਹੂੰ
ਕਹਿੰਦੇ ਇੰਨੇ ਦਿਨ ਹੋ ਗਏ ਆਇਆ ਨੂੰ, ਕਹਿੰਦਾ ਕਿੰਨੇ ਤੂੰ ਵਿੱਘੇ ਵੱਢਦੇ? ਕਹਿੰਦਾ ਮੈਂ ਸਾਢੇ ਛੇ ਵਿੱਘੇ।
ਹੂੰ
ਇੱਕ ਕਹਿੰਦਾ ਮੈਂ ਵੱਡੇ ਸਾਢੇ ਤੇਰਾਂ ਵਿੱਘੇ।
ਹੂੰ
ਤੇ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਗਾਂ ਕਹਿੰਦਾ ਮਸ਼ੀਨਾਂ ਤਾਂ ਇਸ ਤਰ੍ਹਾਂ ਆਈਆਂ ਜਿਵੇਂ ਅਰਕਾ ਸਾਈਕਲ ਨੇ ਨਵੇਂ ਨਵੇਂ ਲੈਣਾ ਹੁੰਦਾ ਹੈ।
ਉਹ ਤਾਂ ਮੈਂ ਅੱਗੇ ਵੀਡੀਓ ਵਿੱਚ ਵੀ ਬੋਲ ਦਿੱਤਾ, ਲਿਖਿਆ ਵੀਡੀਓ 'ਚ ਸ਼ਾਇਦ ਆਪਣਾ ਬਣਾਈ ਜਿਹੜੀ ਐਡਿਟ ਕੀਤੀ ਆ, ਉਹਦੇ ਲਿਖਿਆ ਬਈ ਨਵੀਂ ਮਸ਼ੀਨ ਐਮਪੀ ਲਿਆਉਣ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ, ਮੈਂ ਵੇਖੀ ਵੀਡੀਓ।
ਹਾਂ, ਤੇ ਇਹ ਜੇ ਇਹ ਇੰਨੀ ਗੱਲ ਵੀ ਬੰਦੇ ਨਹੀਂ ਨਾ ਸਮਝ ਸਕਦੇ, ਫਿਰ ਕੋਈ ਸਮਝ ਹੀ ਨਹੀਂ ਸਕਦਾ ਵੀ ਜਿੰਨੇ ਰਸਤੇ ਗੰਦੇ ਆ, ਜਿਸ ਤਰ੍ਹਾਂ ਰਸਤੇ ਆ, ਮਸ਼ੀਨ ਖਰਾਬ ਹੋਣੀ ਆ ਇੱਥੇ।
ਹਾਂ, ਸਮਝ ਨਹੀਂ ਸਕਦਾ। ਉਹਦੀ ਗੱਲ ਸਹੀ ਯਾਰ, ਕਈ ਮਸ਼ੀਨ ਤਾਂ ਮਸ਼ੀਨ ਤਾਂ ਐ ਨਵੀਂ ਆਈ ਜਿਵੇਂ ਸਾਈਕਲ ਨਵਾਂ ਲਿਆਉਣਾ ਹੁੰਦਾ ਹੈ।
ਹਾਂ, ਇੱਕ ਇੱਥੇ ਇੱਥੇ ਇੱਕ ਗੇਮ ਪਤਾ ਕਿੰਨੇ ਦੀ ਏ?
ਹੂੰ
ਇੱਥੇ ਗੇਮ ਹੈਗੀ ਆ ਲੱਖ ਤੋਂ ਸਵਾ ਲੱਖ ਦੇ ਵਿੱਚ ਵਿੱਚ, ਉਹ ਵੀ ਖਰਚਾ ਵਿੱਚ ਪਾ ਕੇ ਆ, ਦੂਜਾ ਆਉਣ ਜਾਣ ਦਾ ਤੇਲ ਕੱਢ ਕੇ।
ਐਸ ਵਾਰ ਇਹੀ ਕੁਝ ਆ। ਬੰਦੇ ਪੁਰਾਣੇ, ਜਿਹੜੇ ਪੁਰਾਣੇ ਬੰਦੇ ਚੱਲਦੇ ਨਾ ਅੱਠ ਨੌ ਸੌ ਵਿੱਘੇ ਵਾਲੇ, ਉਹ ਉਹ ਕਹੀ ਜਾਂਦੇ ਬਾਈ ਅਰਕਾ ਚਾਰ ਸੌ ਵਿੱਘਾ ਹੋਏ ਬਹੁਤ ਆ।
ਹਾਂ, ਜਿਹੜਾ ਹੁਣ ਮੈਂ ਜਿਹੜੇ ਬੰਦੇ ਆ ਹੁਣ ਪਿੱਛੋਂ ਆ ਰਹੇ ਪੰਜਾਬ ਤੋਂ ਸਿੱਧੇ ਸਪੈਸ਼ਲ ਐਮਪੀ, ਉਹ ਦੱਸ ਕੀ ਖੱਟ ਕੇ ਲੈ ਜਾਣਗੇ?
ਹੂੰ ਉਹਨਾਂ ਦੇ ਸਾਹਮਣੇ ਕੀ ਖਟਣਾ ਕੀ
ਅਸੀਂ ਬੈਠੇ ਬੈਠੇ ਦਸ ਹਜ਼ਾਰ ਖਰਚਾ ਕਰ ਲਿਆ ਇੱਥੇ ਬੈਠੇ ਬੈਠਿਆਂ ਦਾ, ਅਜੇ ਹੋਰ ਆਖਰ ਕੀ ਵੇਸਣਾ ਦੇ ਪੈਸੇ ਲਿਆ ਦੇ।
ਵੇਸਣਾ।
ਹੂੰ, ਅਜੇ ਆਲੂ ਲੈ ਮਨ ਉਹ ਹੁਣ ਗਿਫਟ ਮਿਲਿਆ ਆਲੂ, ਮੈਂ ਨਾ ਹੁਣ ਵਾਹ ਗਿਫਟ ਮਿਲ ਗਿਆ, ਨਹੀਂ ਤਾਂ ਉਹ ਵੀ ਹੁੰਦੇ ਤੇ ਵੀ ਰਹਿ ਜਾਣਾ ਸੀ।
ਸਬਜੀ ਸਬਜੀ ਨਹੀਂ ਮਾਣ ਯਾਰ ਇੱਧਰ। ਹਾਂ,
ਤੂੰ ਕੀ ਕੰਮ ਚਲਾਈ ਖੜਾ ਗਾਣੇ ਵਿੱਚ, ਕਿੱਧਰ ਲਾਈ ਖੜਾ?
ਆਲੂ ਤੁਮ ਲਿਆ ਦਿੱਤਾ ਬੋਰੀ ਬੋਰੀ।
YouTube ਨੇ ਫੜ ਲੈਣਾ ਹੀ ਆਪਾਂ ਨੂੰ, ਇਹ ਹਾਲ ਹਾਲ ਆ।
ਬੰਦ ਕਰ ਦੇ।
ਹਾਂ, ਤੇ ਜਾਣਾ ਪਿੰਡ ਚਲਾ ਜੀ, ਕੋਈ ਚੱਕਰ, ਫਿਰ ਮੈਂ ਵੀ ਤਿੰਨ ਦਿਨ ਜਾਣਾ, ਫਿਰ ਮੈਨੂੰ ਨਾ ਰੋਕੀ। ਹੈਂ, ਮੈਂ ਤਿੰਨ ਦਿਨ ਮਸ਼ੀਨ ਦੇ ਨੇੜੇ ਨਹੀਂ ਆਣਾ, ਮੈਂ ਜਿੱਦਾਂ ਮਰਜ਼ੀ ਜਾਵਾਂ
ਮੇਰੇ ਹੱਥ।
ਲੈ ਤੇਰਾ, ਤੂੰ ਕਿੱਧਰ ਦੇ ਦੇਣਾ ਈ?
ਤਿੰਨ ਦਿਨ। ਮੈਂ ਵੀ ਇੱਥੇ ਕਿਤੇ ਰਵਾਂਗਾ, ਮੈਂ ਇੱਥੇ ਕਿਤੇ ਕਮਰਾ ਕੋਲ ਲਵਾਂਗਾ ਕਿਰਾਏ ਤੇ, ਟੌਰ ਨਾਲ ਸਵਾਂਗੇ ਤਿੰਨ ਦਿਨ, ਮਸ਼ੀਨ ਦੇ ਕੋਲ ਹੀ ਨਹੀਂ ਆਣਾ ਆਪਾਂ ਉਨੇ ਦਿਨ।
ਕਿੱਥੇ?
ਤੁਹਾਡੇ ਸਾਡੇ ਬੰਦੇ ਨੂੰ ਲੈ ਜੀ, ਉਹ ਬੰਦੇ ਦੋ ਜਾਣੇ ਨੇ ਨਾ, ਇੱਕ ਇੱਕ ਨਹੀਂ ਜਾਣਾ, ਬੰਦੇ ਦੋ ਜਾਣੇ ਨੇ, ਇੱਕ ਸਾਡਾ ਵੀ ਬੰਦਾ ਜਾ ਰਿਹਾ ਨਾ ਤੇਰਾਂ ਤਰੀਕ ਨੂੰ।
ਜਾਣਦੇ ਫਿਰ ਕੀ ਸੰਭਾਲ ਲਈ ਮਸ਼ੀਨ ਤੋਂ, ਕੀ ਗੱਲ ਆ? ਨਹੀਂ ਤੂੰ ਸੰਭਾਲ ਲਈ ਮਸ਼ੀਨਾਂ ਦੋਵੇਂ। ਨਹੀਂ, ਤੂੰ ਮਸ਼ੀਨਾਂ ਸੰਭਾਲ ਲਈ। ਮੇਰੀ ਗੱਲ ਸੁਣ, ਫਿਰ ਫਾਇਦਾ ਕੀ ਇਕੱਠੇ ਕੰਮ ਕਰਨ ਦਾ ਜੇ ਸਾਥ ਨਹੀਂ ਦੇਣਾ ਤਾਂ? ਉਹਨੂੰ ਵਿਆਹ ਚ ਜਾਣ ਦੇ, ਖਾਣ ਦੇ, ਤੂੰ ਸੰਭਾਲ ਲਈ ਮਗਰੋਂ।
ਤੇ ਹੁਣ ਵਿਆਹ ਕਿੰਦਾ ਹੁਣ ਖਾ ਕੇ ਨਹੀਂ ਆਇਆ, ਇਹ ਦੋ ਕੁ ਦਿਨ ਹੋਏ ਨੇ ਹੈਂ, ਖਾ ਕੇ ਨਾ ਐਡਾ ਤਗੜਾ ਵਿਆਹ, ਆਪਾਂ ਵੀ ਵਿਆਹ ਹੀ ਖਾ ਕੇ ਆਏ, ਉਹ ਤੇਰੇ ਭਰਾ ਦਾ ਵਕੀਲੇ ਦਾ।
ਹੈਂ? ਕਿੱਥੇ ਕਿੱਥੇ? ਅੱਛਾ, ਉਹ ਤਾਂ ਚੱਲ ਉਹ ਤਾਂ ਟਾਈਮ ਸੱਤ ਫਰਵਰੀ ਦਾ ਟਾਈਮ ਬਹੁਤ ਹੋ ਗਿਆ।
ਨਹੀਂ, ਵਿਆਹ ਦਾ ਕੋਈ ਨਹੀਂ ਜ਼ਿਆਦਾ ਹੈਗਾ, ਜ਼ਿਆਦਾ ਵਿਆਹ।
ਜ਼ਿਆਦਾ ਮਸ਼ੀਨ ਦਾ ਉਹ ਉਹ ਤਾਂ ਆਹੀ ਨੇ, ਜ਼ਿਆਦਾ ਮਸ਼ੀਨ ਦਾ, ਵਿਆਹ ਦਾ ਥੋੜਾ ਹੈਗਾ।
ਯਾਰ ਸਾਹਮਣੇ ਪੈ ਜਾ, ਚਾਚੇ ਦੇ ਮੁੰਡੇ ਦਾ ਵਿਆਹ ਸਾਹਮਣੇ ਗੇਟ ਤੇ ਉਹਨੇ ਸਾਰਾ ਕੰਮ ਸੰਭਾਲਣਾ ਵਿਆਹ ਦਾ, ਤੂੰ
ਅੱਛਾ, ਗੱਲ ਪਤਾ ਕੀ ਹੈ, ਚਲਾ ਜਾਵੇ ਮੈਂ ਰੁਕਦਾ ਨਹੀਂ ਆ। ਇੱਕ ਦਿਨ ਨੇ ਜਾਣਾ, ਇੱਕ ਜਾਣਾ ਦੂਜੇ ਡਰਾਈਵਰ ਨੇ, ਉਹਦੀ ਤਰੀਕ ਹੈ, ਦੋ ਬੰਦੇ ਵਿੱਚੋਂ ਨਿਕਲਣੇ ਨੇ।
ਕਿਹੜੇ ਡਰਾਈਵਰ ਨੇ? ਬੱਬੂ ਨੇ?
ਆਹੋ, ਤੇ ਫਿਰ ਮੈਂ ਇਕੱਲਾ ਰਹਿ।
ਅੱਛਾ, ਨਹੀਂ ਫਿਰ ਔਖਾ ਹੈ ਨਾ, ਫਿਰ ਔਖਾ ਕੰਮ।
ਹਾਂ ਵੀ ਉਹਨੇ ਵੀ ਜਾਣਾ ਨਾ, ਉਹਦੀ ਵੀ ਤਰੀਕ ਹੈ। ਰੋਲਾ ਜਦ ਚਲੇ ਜਾਣ ਦੋਵੇਂ ਜਾਣਾ ਤਾਂ ਬਿੱਲੀ ਸਿੰਧੂਆਂ ਦਾ ਮੈਂ ਆ ਜਾਣਾ, ਮੈਂ ਤੂੰ ਰਹਿਣ ਦੇ, ਤੂੰ ਕਰੇ ਹੀ ਰਹਿ, ਤੇਰੇ ਵਾਸਤੇ ਕੰਮ ਨਹੀਂ ਗਾ ਇੱਥੇ। ਠੀਕ ਹੈ ਨਾ? ਤੂੰ ਕਿ ਬਾਬਾ ਨਾਲ ਖੇਡਣ ਲੱਗ ਗਿਆ ਵੱਟਿਆਂ ਨਾਲ ਹੈਂ?
ਨਹੀਂ ਆਏ ਨਾ ਵਿਖਾਈ ਯਾਰ, ਤੈਨੂੰ ਪਤਾ ਹੀ ਹੈ।
ਅੱਜ ਕੱਲ ਚਲਾਈ ਕੋਈ ਨਹੀਂ ਕੱਲ?
ਚੱਲ ਬੇਲਿਆ ਤਾਂ ਜਾਂਦਾ ਜਾਂਦਾ ਕਰਨ ਤੂੰ ਨਾ ਕਹਿੰਦਾ ਆਈ ਜਦੋਂ ਕੰਮ ਫੁੱਲ ਚੱਲ ਪੈਣ ਵਿੱਚੋਂ ਜਦੋਂ ਸਾਹ ਸੂ ਕਰਨਾ।
ਨਾ ਕੋਈ ਨਹੀਂ ਚਲਾਈ। ਕੱਲ ਵੇਖਣ ਗਿਆ ਭਰਿਆ ਸੀ।
ਮੈਂ ਲਾ ਤੂੰ ਵੀ ਨਾਲ ਬੇਲੀ ਬੜਾ ਖੜਾ ਜਾਂਦਾ ਜਿਹੜਾ ਉਹਨਾਂ ਦਾ ਜਾਣ ਦੇ ਜਾਣ ਦੇ ਮੈਂ ਵੀ ਚੜ ਜਾਗਾ।
ਨਹੀਂ ਮੈਂ ਤਾਂ ਨਹੀਂ ਜਾਂਦਾ, ਆਪਣਾ ਤਾਂ ਕੰਮ ਹੈ।
ਜਾਣ ਦੇ ਸਗੋਂ ਕਿ ਨਹੀਂ ਜਾਣ ਦੇ ਜਾਂਦਾ ਤਾਂ
ਹਾਂ, ਇਹ ਗੱਲ ਮੋਰ ਖੇਡ ਹਾਰੀ ਖਰਾਬ ਹੋ ਜਾਣੀ, ਇਹ ਤਾਂ ਮੈਂ ਦੱਸਤਾ ਹੀ।
ਨਹੀਂ ਖੇਡ ਹਾਲੇ ਬਾਰਾਂ ਤੇਰਾਂ ਤਰੀਕ ਤੋਂ ਬਾਅਦ ਬੜਾ ਕੰਮ ਚੱਲਦਾ, ਪੰਦਰਾਂ ਤੋਂ ਸਹੀ ਬਾਅਦ ਚੱਲਦਾ ਹੀ, ਪੰਦਰਾਂ ਤਰੀਕ ਤੋਂ ਬਾਅਦ ਬਾਅਦ ਸਹੀ ਫੁੱਲ।
ਮੁਖਤਿਆਰ ਮੰਜਾ ਕੱਢ ਕੇ ਲਿਆਇਆ ਬੈਰ ਹੁਣ ਉਹ ਪਰਲੇ।
ਤੇ ਜਿਹੜਾ ਜੈਨ ਜੂਨ ਵਾਲਾ ਸਾਈਡ ਜਿਹੜਾ ਇੱਧਰ ਗੁਜਰਾਤ ਨੇ ਵਿਹਲੇ ਹੋਏ ਖੜੇ ਵੱਢ ਵੁੱਢ ਕੇ, ਤੇ ਉਹ ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਗੱਲ ਨਹੀਂ, ਉਹ ਵੀ ਆਣ ਦੇ, ਉਹਨਾਂ ਦੀ ਕਿਸਮਤ ਜਿਹੜਾ ਉਹ ਵੀ ਲੈ ਜਾਣਗੇ।
ਨਹੀਂ ਆਵਣ ਦੇ ਨਹੀਂ ਵੀ ਕਈ ਕੋਈ ਏਰੀਆ ਤਾਂ ਐਸੇ ਨੇ ਜਿਹੜੇ ਖਤਮ ਵੀ ਹੋ ਚੁੱਕੇ ਨੇ, ਕੋਈ ਕਿਸੇ ਏਰੀਏ 'ਚ ਇਹ ਕੰਮ ਚੱਲਣਾ। ਇਹ ਮਾਰਾ ਦੇ ਬੁੱਢੇ ਨੇ ਆਣਾ ਬੱਬੂ ਦੇ ਨੇ, ਉਹਨੇ ਸਾਰਾ ਪਿਆ ਨਿੱਕ।
ਨਹੀਂ ਬਿੱਟੂ, ਕਣਕ ਨਾ ਇੱਕ ਤਰ੍ਹਾਂ ਦੀ ਹੁੰਦੀ ਰੇਕ ਇਲਾਕੇ 'ਚ। ਕਣਕ ਤੂੰ ਇੱਧਰ ਮਕਸੀ ਵੇਖ ਲੈ ਜਾਂ ਤਰਾਨੇ ਵੇਖ ਲੈ, ਉਧਰ ਜਿਵੇਂ ਉੱਪਰ ਦਾ ਇਲਾਕਾ ਪੱਕਿਆ ਉਹ ਵੱਢ ਲੈ ਵੱਢਿਆ ਗਿਆ ਹੈ।
ਹੂੰ
ਜਿਹੜਾ ਹੁਣ ਹਰਾ ਉਹ ਖੜਾ ਹੈ, ਉਹ ਇਹ ਦਸ ਦਿਨ ਲੇਟ ਚੱਲੂਗਾ।
ਹਾਂ, ਇੱਕ ਪਤਾ ਕੀ ਗੱਲ ਹੈ, ਆਪਾਂ ਨੂੰ ਪਤਾ ਕਿ- ਕਿਹੜੇ ਬੰਦੇ ਇੱਕ ਦੂਜੇ ਨੂੰ ਖਰਾਬ ਕਰਦੇ ਆ, ਜਿਹੜੇ ਨਾ ਇੰਸਟਾਗ੍ਰਾਮ ਤੇ ਵੀਡੀਓ ਪਾਈ, ਕਈ ਬੰਦੇ ਪੁਰਾਣੀਆਂ ਚੁੱਕ ਚੁੱਕ ਕੇ ਪਾਈ ਜਾਂਦੇ ਆ, ਉਹਦੇ ਕਰਕੇ ਚਲੋ ਚਲੋ ਪਿੰਡੋਂ ਸਾਰੇ ਹੀ ਮਹੀਨਾ ਮਹੀਨਾ ਪਹਿਲਾਂ ਹੀ ਆ ਗਿਆ।
ਹੂੰ ਇੰਸਟਾਗ੍ਰਾਮ ਵੀਡੀਓ ਪਾਉਂਦੇ ਨਾ। ਹਾਂ
ਵੈਸੇ ਮੈਨੂੰ ਕਮੈਂਟ ਤਾਂ ਆਇਆ ਇੱਕ ਬੰਦੇ ਦਾ, ਬਾਈ ਮੈਂ ਦਸ ਦਿਨ ਹੋ ਗਏ ਬੈਠਾ ਐਮਪੀ, ਅਜੇ ਕੰਮ ਕੋਈ ਨਹੀਂ ਚੱਲਿਆ, ਅਜੇ ਨਾ ਆਇਆ ਜੀ।
ਹਾਂ
ਆਪਾਂ ਦੀ ਅਸਰ ਨਹੀਂ ਕੀਤਾ ਬਿਲਕੁਲ, ਇੱਕ ਰੁਪਈਏ ਦਾ ਵੀ ਆਇਆ, ਝੂਠ ਬੋਲਦਾ ਇਹ ਤਾਂ। ਤੇ ਐ ਸਟੋਰੀ ਚੁੱਕ ਚੁੱਕ ਕੇ ਪੁਰਾਣੀ ਕਈ ਪਾਈ ਨੇ ਕਈ।
ਮੈਂ ਨਹੀਂ ਇਹਨਾਂ ਨੂੰ ਕਿਹਾ, ਮੈਂ ਚੱਲ ਇੱਕ ਦਿਨ ਲੇਟ ਚੱਲਦੇ, ਜਿੱਦਣ ਮੇਰੀ ਗੱਲ ਹੋਈ ਆਂਦੇ ਨਹੀਂ ਅੱਜ ਹੀ ਜਾਣਾ ਹੈ, ਫਿਰ ਇਹਨਾਂ ਨੂੰ ਇੱਕ ਦਿਨ ਰੋਕਾ ਹੈ।
ਅੱਛਾ,
ਉੱਥੇ ਪਾਣਾ ਬਾਹਰ।
ਇੱਥੇ ਲੈ ਬਾਹਰ।
ਜਿੱਥੇ ਮਰਜ਼ੀ ਲਾਇਆ। ਇਹ ਨੱਚਦਾ ਬੜਾ ਇਹ ਰਾਤ ਹਨਾ।
ਆਪਣਾ ਡਾਂਸ ਕਰਦਾ ਹੀ।
ਹੈਂ, ਵੀਡੀਓ 'ਚ ਮੈਂ ਹੁੰਦਾ ਬਣਾਉਣਾ ਵਲੌਗ।
ਨੱਚਣ ਬਾਰੇ ਕੀ ਖਿਆਲ ਹੈ?
ਬਹੁਤ ਠੁਮਕਾ
ਨਹੀਂ, ਜਿੰਨੇ ਤੇ ਠੁੰਮਕੇ ਲਾ ਲਏ ਇਸ ਤਰ੍ਹਾਂ ਜਨਾਨੀਆਂ ਨੱਚਦੇ ਜਿੰਨਾ ਤੂੰ ਠੁੰਮਕੇ ਲਾਏ ਰਾਤ।
ਉਹ ਤੁਮ ਕਿਉਂ ਲਾਏ? ਮੈਂ ਲਾ ਦੇ ਜਨਾਨੀ ਨੂੰ ਕਰਾਏ ਮਰਦ ਲਾ ਦੇ
ਹੈਂ, ਕਿ ਆਰਕੈਸਟਰਾ ਲੱਗੀ ਹੋਈਆਂ ਸੀ, ਉਵੇਂ ਲੱਕ ਲਾਉਂਦਾ ਸੀ ਨਾ ਨਾਲ।
ਹਾਂ, ਹੋਰ
ਹਾਂ ਹੂੰ।
ਉਹ ਸਟਾਈਲ ਬੜੇ ਕਰਨੇ ਪੈਂਦੇ ਆ ਨਾਲ।
ਅਸੀਂ ਉਹ YouTube ਤੇ ਪਾ ਨਹੀਂ ਸਕਦੇ ਕਿਉਂਕਿ ਉਹਦੇ 'ਚ ਸੌਂਗ ਲੱਗਾ, ਨਹੀਂ ਤਾਂ ਆਪਾਂ ਪਾ ਵੀ ਦੇਣੀ। ਜੇ ਪਾਉਣੀ ਸ਼ਾਰਟ ਕੱਟ ਕੇ ਪਾ ਕਰਕੇ ਪਾ ਵੀ ਸਕਦੇ ਆਪਾਂ।
ਮੈਂ ਨਹੀਂ, ਮੈਂ ਉੱਤੇ ਮੂਵੀ ਗਾਣਾ ਹੋਰ ਲਾ ਦਾਂਗੇ।
ਨੇ ਗਾਣਾ ਨਹੀਂ, ਆਹੋ ਉਹਨੇ ਕੱਟ ਹੀ ਦੇਣਾ ਗਾਣਾ। ਲਾ ਪਾ ਦੀ YouTube ਤੇ।
ਪਾ ਦੇ
ਠੁਮਕਾ ਬੜਾ ਲਾਉਂਦਾ ਸੀ ਤੂੰ,
ਪਾ ਦੇ ਪਾ ਦੇ।
ਵਾਇਰਲ ਹੋਏ ਨਹੀਂ ਵਾਇਰਲ।
ਆਂਦਾ ਪਾ ਦੇ।
ਇਹ ਕੀ ਏ?
ਕੈਮਰਾ ਨੌ ਸੌ ਕਰਕੇ ਬਣਾਈ ਕਿ ਉਵੇਂ ਹੀ?
ਅਸੀਂ ਟੇਢਾ ਕਰਕੇ।
ਚਲ ਦੇਖਦੇ ਆਂ, ਜੇ ਪੈ ਗਈ ਤਾਂ ਪਾ ਕੇ ਦੇਖਦੇ ਆਂ।
ਨਹੀਂ, ਆਪਾਂ ਲੱਗਣੇ ਸਾਰੇ ਕਰ ਦੇਣੇ, ਸਿੱਧੀ ਗੱਲ ਹੈ।
ਆ ਚਾਲੂ ਕਰਨੀ ਮਸ਼ੀਨ ਤੁਹਾਨੂੰ?
ਨਹੀਂ ਅੱਜ ਤਾਂ ਵੀਰ ਸ਼ਿਵਰਾਤਰੀ, ਅੱਜ ਤਾਂ ਕੋਈ ਕਿਸੇ ਵੀ ਚਲੋ।
ਆ ਸ਼ਿਵਰਾਤਰੀ
ਅੱਜ ਤਾਂ ਮੇਲੇ ਜਾਵਾਂਗੇ
ਅੱਛਾ, ਕਿਤੇ ਵੀ ਨਹੀਂ ਅੱਜ।
ਅੱਜ ਤਾਂ ਮੇਲਾ ਵੇਖਣ ਚੱਲੇ ਆ।
ਭੋਲੇ ਸ਼ੰਕਰ ਦਾ।
ਪ੍ਰੋਗਰਾਮ ਤੇ
ਇੱਥੇ ਲਾ ਕੇ ਮੰਦਰ।
ਅਰੇ ਕਿਵੇਂ ਵੰਡ ਆ
ਲਾਗੇ ਮੰਦਿਰ ਹੈ ਇੱਥੇ, ਨਾਲੇ ਰਗੜਾ ਰੁਗੜਾ
ਹੂੰ
ਮੈਂ ਕਿਹਾ ਆ ਕੋਈ ਗੱਲਬਾਤ ਕਰ।
ਲਾਵਾਂਗੇ ਉੱਥੋਂ।
ਸੋਨੂ ਬਾਈ ਨੇ ਇੱਕ ਸ਼ੇਰ ਲਿਖਾਇਆ ਜੀ ਕੰਬਾਈਨ ਦੇ ਪਿੱਛੇ ਗੁਰਦਿਆਲ ਦੇ, ਜਿਹੜਾ ਨਵੀਂ ਤਿਆਰ ਕਰਵਾ ਕੇ ਲਿਆਇਆ, ਉਧਰ ਦੇ ਆਉਣੇ ਹੋ ਗਿਆ ਜੀ ਮੂਰਤੀ ਦਾ ਵੀ ਗੁਰਦਿਆਲ ਦਾ ਵੀ। ਸੋਨੂੰ ਯਾਰ ਸ਼ੇਰ ਬਹੁਤ ਸੋਹਣਾ ਲਿਖਾਇਆ ਮਸ਼ੀਨ ਦੇ ਪਿੱਛੇ।
ਵਿਖਾ ਤਾਂ ਸੀ ਤੇਰੀ।
ਬਾਕੀ ਪੜ੍ਹ ਕੇ ਬਾਅਦ ਚ ਸੁਣਾਉਣਾ ਤੁਹਾਨੂੰ, ਪਹਿਲਾਂ ਤੁਸੀਂ ਪੜ੍ਹ ਲਓ ਆਪ ਹੀ। ਆ ਦੇਖੋ ਜੀ, ਕਿੱਡਾ ਵੀ ਸ਼ੇਰ ਬੰਦੇ ਨੇ ਲਿਖਾਇਆ।
ਜ਼ਹਿਰਾਂ ਦਾ ਸਵਾਦ ਉਹਨਾਂ ਨੂੰ ਨਹੀਂ ਪੁੱਛੀਦਾ ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ।
ਮਾੜਾ ਇੱਥੇ ਕੋਲ ਖਲੋ ਕੇ ਦੱਸੋ ਕਿਵੇਂ ਲਿਖਾਇਆ।
ਜ਼ਹਿਰਾਂ ਦਾ ਸਵਾਦ ਉਹਨਾਂ ਨੂੰ ਨਹੀਂ ਪੁੱਛੀਦਾ ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ ਟੱਕਰੇ ਹੋਣ।
ਅੱਛਾ ਅੱਛਾ, ਇਹ ਕਿੱਥੋਂ ਦਿਮਾਗ ਆਪਣੇ ਜੋੜੇ ਕਿ ਕੋਈ ਗਾਣੇ ਗੁਣੇ ਸੌਂਗ ਵਗੈਰਾ?
ਨਹੀਂ, ਮੈਂ ਯੂ ਆਪਣੇ ਵੇਖਿਆ ਸੀ, ਇੰਸਟਾ ਤੇ ਵੇਖਿਆ ਸੀ, ਮੈਨੂੰ ਵਧੀਆ ਲੱਗਿਆ ਤੇ ਆਪਣੇ ਨਾਲ ਬੀਤੀਆਂ ਵੀ ਇਹੋ ਜਿਹੀਆਂ ਹੋਈਆਂ ਨੇ ਤੇ ਤਾਂ ਕਰਕੇ ਫਿਰ ਲਿਖਾ ਲਿਆ।
ਅੱਛਾ ਅੱਛਾ, ਤੂੰ ਲਿਖਾ ਦੇ। ਹੂੰ ਥੋੜਾ ਜਿਹਾ ਵੱਡਾ ਉੱਪਰ ਲਿਖਾ ਦੇਣਾ ਸੀ, ਉਹ ਉੱਥੇ, ਉਹ ਉੱਪਰਲੇ ਪਾਸੇ ਜਿੱਥੋਂ ਬਣੀ ਨਹੀਂ ਹਨਾ ਲੰਮੀ ਪੱਟੀ ਕਰਕੇ ਸਿੱਧੀ।
ਅੱਜ ਮੈਂ ਇੰਸਟਾ ਤੇ ਪਾਵਾਂਗਾ ਉਹਦੀ ਵੀਡੀਓ ਬਣਾ ਕੇ।
ਅੱਛਾ, ਪਾ ਦੀ ਲਾਈਟ।
ਆ ਮੇਰੀ ਇੰਸਟਾ ਆਈਡੀ ਹੈ, ਇਹ ਗਲਤ ਲਿਖ ਦਿੱਤਾ, ਇੱਥੇ ਜ਼ੀਰੋ ਪੰਜ ਆਉਣਾ ਸੀ, ਇਹ ਇੱਥੇ ਆ ਵੀਹ ਜੀ ਪਾ ਦਿੱਤੀ ਮੁੰਡੇ ਨੇ, ਇੱਥੇ ਜ਼ੀਰੋ ਪੰਜ ਆਉਣਾ ਇਹ।
ਅੱਛਾ ਅੱਛਾ, ਆ ਜੀ ਇਹਨਾਂ ਦੀ ਆਈਡੀ ਆ ਇੰਸਟਾਗ੍ਰਾਮ ਦੀ, ਵਿੱਕੀ ਵਿੱਕੀ ਰਾਏ ਦੀ।
ਆ ਸਹੀ ਲਿਖੀ ਹੋਈ ਹੈ ਤੇ ਇੱਥੇ ਜ਼ੀਰੋ ਪੰਜ ਆਉਣਾ ਹੈ,
ਤੇ ਆ ਤੇਰੇ ਨਾਲ ਕੀ ਬਣੀ ਹੈ ਗੋ?
ਗੋਪੀ ਸੋਨੂ, ਇੱਥੇ ਜ਼ੀਰੋ ਪੰਜ ਆਉਣਾ ਹੈ।
ਅੱਛਾ,
ਹਾਂ, ਤੇ ਆਹ ਗਲਤ ਲਿਖ ਦਿੱਤਾ ਵੀਹ।
ਤੇ ਤੂੰ ਭੇਜੀ ਨਹੀਂ ਆਈਡੀ ਆਪਣੀ?
ਮੈਂ ਭੇਜੀ ਸੀ ਉਹ ਮੁੰਡੇ ਨੇ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਲਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਤੂੰ ਤਾਂ ਮੂੰਹ ਕਰਕੇ ਇੱਧਰ ਇੱਧਰ ਮੂੰਹ ਕਰਕੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਤਾਂ ਔਖਾ ਹੋਣਾ ਹੈ।
ਮਾੜਾ ਮੂੰਹ ਹੀ ਕਰਨਾ, ਰੋਟੀ ਥੋੜਾ ਤਾਂ ਕਰਨੀ ਪੇੜਾ ਥੋੜਾ।
ਬਰਾ ਲੈ ਆ ਤੋੜਦਾ ਹੀ ਮੈਂ।
ਚੱਲ ਤੂੰ ਬੁਲਾ ਵੀਰੇ ਤੇਰਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਬੁਲਾ ਕਰੀ।
ਸਤਿ ਸ੍ਰੀ ਅਕਾਲ।
ਹਾਂ, ਆਪਾਂ ਵੀ ਜਾਣਾ।
ਸਤਿ ਸ੍ਰੀ ਅਕਾਲ।
ਇੱਧਰ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਹਾਂ, ਇਹ ਕੀ ਹੋ ਰਿਹਾ?
ਇਹ ਆਪਾਂ ਨਮਕ ਬਣਾ ਰਹੇ ਹਾਂ।
ਨਮਕ ਵਿੱਚ ਹੋਰ ਕੀ ਕੀ ਪਾਵੇਂਗਾ?
ਹੋਰ ਪਾਣੀ ਹਟਣਾ।
ਅੱਛਾ, ਤੇ ਬੱਬੂ ਨੀ ਪਿਆ ਤੇ ਉਧਰ ਇੱਕ ਫੋਰਮੈਨ ਆਪਣਾ ਨਵਾਂ ਫੋਰਮੈਨ ਜੀ, ਇੱਧਰ ਆ ਮਾੜਾ ਜਿਹਾ ਦਰਸ਼ਨ ਦਿਓ। ਆਜੋ ਆਜੋ, ਬੈਠੋ ਇੱਥੇ।
ਇੱਕ ਇੱਕ ਮਿੰਟ ਆਰਡਰ ਰੱਖੇ, ਫੋਨ ਆਈ ਜਾਂਦਾ ਵਿੱਚ।
ਹੋਰ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਹਾਂ, ਤੇ ਇੱਥੇ ਬੈਠੋ, ਮਾੜਾ ਜਿਹਾ ਦੱਸੋ ਤੁਹਾਡਾ ਕੋਈ। ਤੁਸੀਂ ਪਰਸੋਂ ਆਏ ਜੇ ਕਿ ਕੱਲ ਆਏ ਜੇ ਭਲਾ?
ਪਰਸੋਂ ਆ।
ਪਰਸੋਂ। ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਠੰਡ ਠੁੰਡ ਬਾਰੇ ਕਿੰਨੀ ਕੁ ਠੰਡ ਲੱਗੀ ਹੈ ਤੁਹਾਨੂੰ?
ਪਹਿਲੇ ਦਿਨ ਠੰਡ ਜ਼ਿਆਦਾ ਲੱਗੀ, ਅੱਜ ਘੱਟ ਏ, ਅੱਜ ਘੱਟ ਏ।
ਅੱਜ ਘੱਟ ਹੈ ਥੋੜੀ ਜੀ, ਫਰਕ ਹੈ। ਪਹਿਲੇ ਦਿਨਾਂ ਤਾਂ ਕ- ਲਿਗੜੇ ਕੱਪੜੇ ਪਤਲੇ ਦਿੱਤੇ ਨੇ ਤੇ ਇਹਦੇ ਕਰਕੇ ਤੈਨੂੰ ਠੰਡ ਜ਼ਿਆਦਾ ਮਹਿਸੂਸ ਕਰਾਈ ਹੈ। ਹੁਣ ਆਹ ਰਾਤ ਰਜਾਈ ਦਿੱਤੀ ਹੈ ਕੋਈ ਨਹੀਂ ਕੋਈ?
ਹੋਰ।
ਅੱਛਾ, ਇਹਨਾਂ ਨੇ ਅਹਿਸਾਸ ਕਰਾਇਆ ਪਹਿਲੇ ਨੂੰ ਬੰਦਾ ਕਿੱਦਾਂ ਦਾ ਮਹਿਸੂਸ ਹੋਇਆ ਇਹਨੂੰ। ਬਾਕੀ ਬੱਬੂ ਦੇ ਫੋਨ ਤੇ ਲੱਗੇ ਆ, ਫੋਨ ਕਰਾਵਾਂਗੇ ਇਹਦੇ ਨਾਲ ਗੱਲਬਾਤ।
ਉਹ ਤੇ ਦੋ ਹਾਜੀ ਘੰਟਾ ਉੱਥੇ ਪਾ।
ਤੇ ਆਪਣਾ ਹਾਂ ਕਿਵੇਂ ਕੀ ਆਂਦਾ?
ਆਹੀ ਮੈਂ ਪੀਏ ਲੱਸੀ ਦਾ ਗਲਾਸ ਗਲਾਸ
ਆਹ ਲੱਸੀ ਲੱਸੀ ਜਾਣ ਜਾਣ ਕੇ ਪਿਆ ਦੇ ਜੀਰੇ ਜੀਰੇ ਪਾ ਕੇ। ਇੱਧਰ ਮੂੰਹ ਕਰੀ ਮਾੜਾ ਜਿਹਾ ਇੱਧਰ, ਜਾਣ ਕੇ ਪਿਆ ਦੇ, ਰੋਟੀ ਘੱਟ ਖਾਣ, ਰੋਟੀ ਨਾ ਘੱਟ ਖਾਣੀ, ਵਿਹਲੇ ਬੈਠੇ ਰਹੇ। ਸਕੀਮੀ ਵੇਖ ਕੱਡੇ ਨੂੰ ਜੀਰਾ ਜਿਹਾ ਪਾ ਕੇ ਲੂਣ ਬਣਵਾਤਾ ਉਹਨੇ ਵੀ ਤੂੰ ਐ ਬਣਾ ਤਾਂ ਦੋ ਤਾਂ ਘੱਟ ਖਾਵਣਗੇ। ਜਾ ਇਹਨੇ ਦੱਸੀ ਮਾੜੀ ਦੋ ਗੱਲਾਂ ਕਿ ਨਹੀਂ ਜਾਣ ਕੇ ਜੀਰਾ ਪਾਇਆ ਨਾ ਵਿੱਚ
ਕਿਵੇਂ? ਜੀਰਾ ਅਸੀਂ ਆਹ ਲੱਸੀ ਲੁੱਸੀ ਪੀ ਲੈਣਗੇ, ਰੋਟੀਆਂ ਘੱਟ ਖਾਣ ਦੇ।
ਘੱਟ ਖਾਵਣਗੇ। ਅੱਛਾ, ਰੋਟੀ ਦੇ ਨਾ। ਸਬਜ਼ੀ ਕਾਹਦੀ ਬਣਾਈ ਅੱਜ?
ਅੱਜ ਪਨੀਰ ਦੀ।
ਪਨੀਰ ਕਿੱਥੋਂ ਲਿਆਈ ਜੀ?
ਆ ਹੋਟਲ ਤੋਂ।
ਕਿੱਥੋਂ?
ਹੋਟਲ ਤੋਂ।
ਕਿੰਨੇ ਦਾ ਬਣਾਇਆ? ਸੌ ਦਾ ਕਿ ਡੇਢ ਸੌ ਲਿਆਈ ਜੀ?
ਦੋ ਸੌ ਵੀਹਾਂ ਦਾ।
ਕਿ ਉਹ ਦਾਲ 'ਚ ਦੁਬਾਰਾ ਤਾਂ ਨਹੀਂ ਪਾਣੀ ਪਾ ਕੇ ਪਿਆਈ ਜਾਂਦੇ ਜੇ?
ਨਹੀਂ, ਇਹ ਪਨੀਰ ਲਿਆਂਦਾ ਦੋ ਸੌ ਵੀਹਾਂ ਦਾ।
ਇਹਨੇ ਗੱਲ ਹੈ ਫੋਰਮੈਨ ਜੀ।
ਹਾਂਜੀ ਹਾਂਜੀ, ਇਹ ਵੀ ਗੱਲ।
ਅੱਛਾ, ਤੇ ਆਪਾਂ ਕੋਈ ਹੁਣ ਵੀ ਚਲਾਉਣੀ, ਇਕੱਲੇ ਰੋਟੀਆਂ ਦੇ ਕੰਮ ਆਪਣੇ ਕੋਲ ਠੇਕਾ।
ਨਹੀਂ, ਚਲਾਵਾਂਗੇ ਆਪਾਂ ਮਸ਼ੀਨ ਅੱਜ ਅੱਜ ਕਹਿ ਰਹੇ ਸੀਗੇ।
ਤੂੰ ਵੀ ਵਰਚ ਕਰਾਂਗੇ, ਇਕੱਲੇ ਰੋਟੀਆਂ ਪਕਾਣੀਆਂ?
ਚਲਾਉਣੀ ਹੈ ਕਿ
ਅੱਜ ਅੱਜ ਇਹਨੂੰ ਬਿਠਾਵਾਂਗੇ ਜੀ ਮਸ਼ੀਨ ਤੇ ਆਪਾਂ, ਜਿੰਨੇ ਕੁ ਜੋਗਾ ਇਹਨੂੰ ਨੌਲੇਜ ਜ਼ਰੂਰ ਦਿਆਂਗੇ। ਕੋਰੀ ਇੱਧਰ ਇਹਦਾ ਧੱਕੇ ਨਾਲ ਪਿਆਰਾ ਵੀ ਰੋਟੀਆਂ ਘੱਟ ਖਾਣਗੇ। ਲੱਸੀ ਕਿੰਨੀ ਕੁ ਸਵਾਦ ਬਣਾਈ
ਸਾਜੀ ਅੱਜ ਲੱਸੀ ਲੱਸੀ ਜਿਵੇਂ ਆਪਣੇ ਪਿਆਰ ਨਾਲ ਕਹਿਣ ਲੱਸੀ ਏ।
ਤੇ ਲੱਸੀ ਗਾਂ ਦੁੱਧ ਦੀ ਮੱਝ ਦੇ, ਇਹਦੇ ਬਾਰੇ ਨਹੀਂ ਪਤਾ, ਇਹਦੇ ਬਾਰੇ ਨਹੀਂ ਪਤਾ ਹਨਾ।
ਇਹ ਤਾਂ ਨਾ ਸੈਂਪਲ ਸੈਂਪਲ ਖਾ ਲੱਸੀ ਸਵਾਦ
ਵਿਖਾ ਮੜਾ ਕੀ ਕਿਵੇਂ ਬਣਾਈ, ਤਿਆਰ ਕਿਵੇਂ ਕੀਤੀ ਆ।
ਆ ਲੱਸੀ ਏ। ਆ ਆਪਣਾ ਲੂਣ ਇਹ ਘਰ ਦਾ ਬਣਾਇਆ, ਆਪ ਉਹਨਾਂ ਤਿਆਰ ਕੀਤਾ ਹੈ ਖਾਲੇ ਪੈਰ ਤੇ
ਵਾਕਿਆ ਆ ਲੂਣ ਆਪ ਤਿਆਰ ਕੀਤਾ ਜੀ, ਆ ਲੱਸੀ ਬੰਦੇ ਨੇ ਤਿਆਰ ਕੀਤੀ। ਤੇ ਆਪਾਂ ਬਹਿਸ ਇੱਕ ਲੈ ਆਏ ਅੱਠ ਦਸ ਦਿਨ ਵਾਸਤੇ, ਫਿਰ ਵੇਚ ਜਾਂਦੀ ਵੇਚੀ ਚੱਲਾਂਗੇ
ਕਿਰਾਏ ਤੇ।
ਪੱਠੇ ਪੁੱਠੇ ਬਾਹਰ ਖਾਣਾ ਨਾ।
ਜਾਂਦੇ ਆ ਰੋ ਘਿਓ ਲਾਈ ਜਾਂਦੇ, ਫਿਰ ਰੋਟੀ ਆਪ ਦੇ ਚਸਕੇ ਰੋਟੀਆਂ ਬਣਵਾਉਂਦੇ ਆ,
ਤੇ ਉਹ ਅਸੀਂ ਕਿਹੜਾ ਇੰਨਾ ਥੋੜਾ ਥੋੜਾ ਲਾਈ।
ਫਿਰ ਰੋਟ ਫੇਰ ਆਂਦੇ ਰੋਟੀਆਂ ਬਾਅਦ ਖਾਂਦੇ ਨੇ।
ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਖਾਓ।
ਹੈਂ
ਉਹ ਆਟਾ ਵਾਧੂ ਗੁੰਨਿਆ, ਵਾਧੂ ਗੁੰਨਿਆ ਆਟਾ।
ਮੇਰੇ ਵਾਸਤੇ ਬਣਾਈ ਭਾਈ।
ਉਹਨਾਂ ਉਹ ਨਹੀਂ ਕੋਈ ਚੱਕਰ ਹੈਗਾ ਮਾੜਾ ਮੋਟਾ ਨਾ ਵੀ ਮਾੜਾ ਜਿਹਾ।
ਦੋ ਜਣੇ ਆਪਣੇ ਰਿਸ਼ਤੇਦਾਰ ਵੀ ਆਉਂਦੇ ਪਣੇ।
ਕੋਈ ਚੱਕਰ
ਕੌਣ ਨੇ
ਉਹਨਾਂ ਦਾ ਵਿੱਚ ਹੀ ਗੁੰਨਤਾ।
ਨਹੀਂ।
ਉਹ, ਕਿਹੜੇ ਆ ਗਏ?
ਉਹ ਆਪਣੇ ਉਧਰੋਂ ਭਾਨੇ ਵਾਲੇ ਤੋਂ।
ਉਹਨਾਂ ਦੇ ਪਕਾਣੀ ਬਣ ਗਿਆ।
ਅਹ ਮੈਂ ਆਰਡਰ ਦੇ ਦਿਆਂ,
ਦਾਲ 'ਚ ਪਾਣੀ ਪਾਓ ਹੋਰ ਫਿਰ।
ਉਹਨੇ ਯਾਰ ਕੋਲ ਆਉਣਗੇ, ਪਾ ਲਾਂਗੇ,
ਕੱਪ ਹੋਰ ਪਾ ਦੇ।
ਹੈਂ
ਕੌਲੀ ਹੋਰ ਹੈ।
ਪਾ ਲਾਂਗੇ, ਕੋਲ ਆਉਣਗੇ।
ਨਹੀਂ, ਆਪਾਂ ਪੀ ਲੈ ਪਹਿਲਾਂ, ਖਾ ਲਾਂਗੇ ਨਾ ਰੋਟੀ, ਫਿਰ ਬਾਅਦ 'ਚ ਨਵੀਂ ਤਿਆਰ ਹੋਰ ਕਰ ਲਾਂਗੇ ਦਾਲ ਪਾਣੀ ਪਾ ਕੇ।
ਉਹਨਾਂ ਨੂੰ ਚਟਨੀ ਨਾਲ ਦੇ ਦਿਆਂਗੇ, ਚਟਨੀ ਕੋਲ ਦਿਆਂਗੇ।
ਹੈਂ ਚਟਨੀ ਕੁੱਟਣੀ ਪੈਣੀ ਆ,
ਅਈ ਮੂੰਹ ਕਰਕੇ ਇੱਧਰ ਇੱਧਰ ਮੂੰਹ ਕਰਕੇ ਗੱਲ ਕਰ।
ਮੂੰਹ ਤਾਂ ਪਰਾਂ ਨੂੰ ਕਰ ਲੈਂਦਾ ਨਾ ਜਿਵੇਂ
ਹੁਣ ਪਾਣੀ ਲੈ ਆਈ, ਪਾਣੀ ਨਾ
ਹੋਰ ਮੋਟਰ ਬੰਦ ਹੋਈ ਨਹੀਂ ਫਿਰ।
ਆਹ ਤਰੀ ਇੱਕ ਨਾ ਤਲੋ ਦੋ ਸਿਰਫ ਦੋ
ਚੱਲ ਆਪਾਂ ਲੈਣੇ
ਜਾ ਫੋਰਮਨ ਲਈ ਜਾ।
ਆਹ ਤਰੀ।
ਆ ਕੜਾ ਯਾਰ ਜਾਂ ਭੱਜ ਕੇ ਯਾਰ।
ਬਾਹਰ ਲੱਗੇ ਖੜੇ ਆਪਾਂ। ਇਹ ਦੂਜਾ ਕਿਹੜੇ ਗਿਆ ਆਪਣੇ ਲੈ ਲੈ ਜਾ।
ਵਾਹ,
ਆ ਬੰਦਾ ਸਾਡਾ ਜੀ ਇੱਧਰ ਬੈਠਾ ਸੁੱਖਾ ਸਿੰਘ, ਤੇ ਇੱਧਰ ਬੈਠਾ ਕੀ ਨਾਂ ਤੁਹਾਡਾ?
ਮੇਜਰ।
ਮੇਜਰ ਸਿੰਘ। ਇਹ ਜੀ ਆਹ ਦੇਖ ਲਓ, ਆਹ ਬੰਦਾ ਇੱਧਰ ਮੂੰਹ ਕਰਕੇ ਬੈਠਾ, ਆਹ ਬੰਦਾ ਪਰੇ ਨੂੰ ਮੂੰਹ ਕਰਕੇ ਬੈਠਾ। ਇਹਦਾ ਇਹਦੇ ਬਾਰੇ ਸਾਨੂੰ ਕਮੈਂਟ ਜ਼ਰੂਰ ਦੱਸਿਆ ਜੇ ਵੀ ਇਹ ਕੈਮਰੇ ਦੇ ਪਾਸੇ ਮੂੰਹ ਕਿਉਂ ਨਹੀਂ ਕਰਕੇ ਬੈਠਦਾ, ਕੋਈ ਰੋਟੀ ਰੋਟੀ ਦਾ ਚੱਕਰ ਹੈ ਕਿ ਕੀ ਕਾਰਨ ਕੀ ਆ, ਇਹਦੇ ਬਾਰੇ ਜ਼ਰੂਰ ਕਮੈਂਟ ਕਰਿਆ ਜੇ।
ਇਧਰ ਧੁੱਪ ਬੜੀ ਹੈ।
ਭਾਵੇਂ ਚੰਗਾ ਹੀ ਕਰਿਆ, ਵੈਸੇ ਗਲਤ ਗਲਤ ਨਾ ਕਮੈਂਟ ਕਰਿਆ ਕੋਈ ਵੀ। ਤੇ ਇਹ ਜਾਣੀ ਕਿ ਥੋੜ੍ਹਾ ਜਿਹਾ ਇਹ ਨਾ ਬੰਦਾ ਸ਼ਰਮਾਉਂਦਾ ਨਹੀਂ,
ਕਮਾਲ ਹੈ।
ਸ਼ਰਮਾਉਂਦਾ ਹੈ।
ਥੋੜ੍ਹਾ ਜਿਹਾ ਸਮਝਦਾ ਵੀ ਮੈਂ ਰੋਟੀਆਂ ਪਕਾਉਂਦਾ ਪਿਆ ਤੇ ਮੈਂ ਦੂਜਾ ਵੀ ਕਿੱਦਾਂ ਦਾ ਹਾਸਲ ਹੋਊਗਾ ਮੈਨੂੰ, ਵੀ ਮੈਂ ਰੋਟੀ ਬਣਾਉਂਦਾ ਲੋਕ ਵੇਖਣਗੇ ਵੀ ਰੋਟੀ ਕਿਉਂ ਬਣਾਉਂਦਾ ਇਹ। ਤੇ ਰੋਟੀ ਨਾਲ ਰੋਟੀ ਮੈਂ ਨਾ ਤੂੰ ਡਰਨਾ ਨਾ ਕੈਮਰੇ ਤੋਂ, ਮੈਂ ਪਕਾ ਕੇ ਤੇ ਮੈਂ ਉਹਦੀ ਵੀਡੀਓ ਚੜਾ ਦੇਣਾ, ਇਹਦੇ 'ਚ ਕਿੱਡੀ ਗੱਲ ਹੈ ਵੀ ਰੋਟੀ ਗੁਰਾ ਸ਼ੌਂਕ ਨਾਲ ਲੋਕ ਸੇਵਾ ਕਰਦੇ ਆ ਜਾ ਕੇ, ਤੇ ਤੂੰ ਮੈਂ ਰੋਟੀ ਦੇ ਪਿੱਛੇ ਮੈਂ ਰੋਟੀ ਪਕਾਉਂਦਾ ਪਿਆ। ਉਹ ਜਿਹੜੇ ਅੰਮ੍ਰਿਤਸਰ ਦੇ ਸਮੋਸੇ ਵੇਖੇ ਕੋਈ ਨਹੀਂ ਜਿਹੜੇ ਉਹ ਆਪਾਂ ਵੀ ਕਿਸੇ ਨੇ ਖਾਧੇ ਹੋਣਗੇ ਅੰਮ੍ਰਿਤਸਰ ਸਮੋਸੇ, ਇੱਕ ਬਹੁਤ ਮਸ਼ਹੂਰ ਦੁਕਾਨ ਆ। ਤੇ ਉਹ ਵੇਲੇ ਉਹ ਨਹੀਂ ਤਾਂ ਉਹ ਰੱਖਣਾ ਸ਼ਰਮ ਆਈ ਜਾਂਦੀ, ਅਸੀਂ ਵੀਡੀਓ ਬਣਾਈ ਉਹਨਾਂ YouTube ਤੇ ਆਉਂਦੀ ਆ ਐਡਾ। ਤੇ ਬੱਬੂ ਦੇ ਲੱਗਦਾ ਨੇਸਤੀ ਨਹੀਂ ਉਤਰੀ।
ਨਹੀਂ ਨਹੀਂ, ਉੱਤਰ ਗਈ ਹੈ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹੈਂ ਸਾਰੀ ਰਾਤ ਸੁੱਤਾ ਰਿਹਾ, ਸਾਰੀ ਰਾਤ ਬਾਰਾਂ ਘੰਟੇ ਜੀ ਸੁੱਤਾ, ਅਜੇ ਵੀ ਮੰਜੇ ਤੇ ਲੰਮਾ ਹੈ। ਇਹ ਦੇਖੋ ਵੀ ਇਹਨੇ ਕਿੰਨਾ ਕਿੰਨੇ ਸਰੀਰ ਵਿੱਚ ਤੰਤ ਹੈਗੇ ਆ, ਕਿੰਨਾ ਸਰੀਰ ਦਾ ਕਾਮਯਾਬ ਜਿਹੜਾ ਬੰਦਾ।
ਤੇ ਲੰਮਾ ਹੁਣ ਬੈਠ ਕੇ ਬ- ਬੈਠਿਆ ਵੀ ਨਹੀਂ ਜਾਂਦਾ ਨਾ ਹੁਣ ਕਰੀਏ।
ਤੇ ਮੈਂ ਤਾਂ ਬੈਠਾ ਹੇਰ ਤੁਰਿਆ ਫਿਰਦਾ। ਕਿੰਨੀ ਉਮਰ ਹੋ ਗਈ ਮੇਰੀ
ਤੂੰ ਤੂੰ ਤਿੰਨਾਂ ਵਾਰੀ ਬੈਠ, ਜਦੋਂ ਕੈਮਰਾ ਕੱਢ ਲੈਣਾ ਉਦੋਂ ਉੱਠ ਪੈਣਾ।
ਨਾ, ਕਿੰਨੀ ਉਮਰ ਹੋ ਗਈ ਮੇਰੀ? ਮੇਰੀ ਉਮਰ ਹੋ ਗਈ ਨੇ ਘੱਟ ਘੱਟ ਪੈਂਤੀ ਤੋਂ ਪਲੱਸ ਹੋਊਗੀ, ਪੈਂਤੀ ਛੱਤੀ ਸਾਲ। ਤੇ ਇਹਦੀ ਉਮਰ ਹੈ ਮੇਰੇ ਹਾਲ 'ਚ ਤੀਹ ਦੇ ਪਲੱਸ, ਤੀਹ ਬੱਤੀ। ਇਹ ਬੰਦਾ ਜਦੋਂ ਹੀ ਵੇਖ ਲਓ ਮੰਜੇ ਤੇ ਪਿਆ ਹੋਊਗਾ, ਮੰਜੇ ਤੇ ਲੰਮਾ ਪਿਆ ਹੋਊਗਾ। ਮਾੜਾ ਮਾੜਾ ਸਰੀਰ ਤਾਂ ਇੱਧਰ ਬਾਈ ਸਾਡੇ ਏਜੰਟ ਸਾਹਿਬ ਆ ਗਏ ਨੇ ਅੱਜ। ਇਹਨਾਂ ਨੇ ਮੇਰੇ ਖਿਆਲ ਚ ਹਫਤਾ ਹੀ ਹੋ ਚਲਾ ਲਾਰੇ ਲਾਈ ਜਾਂਦੇ ਆ, ਅੱਜ ਚਲਾਉਣੇ ਮਸ਼ੀਨ, ਕੱਲ੍ਹ ਨੂੰ ਚਲਾਉਣੇ, ਅੱਜ ਚਲਾਉਣੇ, ਕੱਲ੍ਹ ਨੂੰ ਚਲਾਉਣੇ।
ਰਾਤ ਨੂੰ ਰਾਤ ਨੂੰ ਬੋਲਣਾ ਤਾਂ ਚਲੇਗੀ ਗਾੜੀ, ਸਵੇਰ ਸਵੇਰੇ ਬਸ।
ਹੁਣ ਅੱਜ ਚੱਲੇਗੀ ਨਹੀਂ? हाँ, ये ये अजे तो बिम्बल इंतजार कर- हो रहा है, उसकी बधाई हो रही है अभी। जब वो सेट होगी फिर उसके बाद बताएंगे।
दूजी खुराक है।
क्या?
ये काले वाली खुराक है।
अच्छा।
अफीम।
नहीं नहीं, वो तो तुम खाते नहीं, वो तो तुम्हारे वो तो खुद ही देख लेंगे हमारे चैनल वाले क्या खा रहे हैं।
मैं खाता हूँ।
हैं?
काला वाला खाता हूँ।
अभी मधाई हो रही है।
आ, अभी इसको ये सेट होगी फिर उसके बाद बातें करेगा।
वो चार्जर लगा है फोन, ये नहीं लगेगा, एक ही लगेगा, एक ही चलेगा
एक ही चलता है।
ਲਾਵਣ ਦੇ ਯਾਰ, ਦਸ ਮਿੰਟ ਹਵੇਰੇ ਦੀ ਪਕਾਈ ਲਵਾਈ ਹੜ ਵਿਚਾਰੇ
और नहीं चलना एक।
एक अब अपना पार्ट
ਹੁਣ।
ओ पाड़ वो निकाल दे यार, तुम क्या यार रखो किसी के साथ पाला पड़ा, ये निकाल दो, वो लगा अब।
और एक लगा है। ਉਹ ਨਿਕਾਲ ਦੇ, ਚਲਾਣਾ ਹੀ ਤਾਂ
अब ये लगाओ,
ਬਾੜੀ ਪਈ।
अब देखो कमाल इसका चालू है ना, हो गया,
ਵੀਹ ਮਿੰਟ।
ਮੇਰਾ ਫੋਨ ਚਾਰਜਰ ਲਾ ਦੇ।
वाह ठीक है। अ, कितनी को ठंड पड़ रही भैया इधर है?
हेलो।
ओ भैया कितनी को ठंड पड़ रही है इधर है?
हाँ बोलो।
ठंड कितनी को है?
ਟੋਪੀ ਅਲੱਗ ਲਾਈ ਖੜੋ।
हैं लगता है इसने बिम्बल खा हुआ है।
औखा बोलना है।
ਬਹੁਤ ਔਖਾ ਹੋ ਕੇ ਬੋਲਿਆ। ਤੇ ਕਿੰਨੀ ਕੁ ਠੰਡ इधर है? है भैया एक मिनट, ठंड कितनी को है इधर?
ਹੋ ਗਿਆ ਪੰਤਾਲੀ ਚਾਲੀ।
ज्यादा नहीं है, ठंडे है थोड़ी बहुत।
है थोड़ी है। टोपी क्यों लगाई आपने?
अरे टोपी तो ये गंजी हो रही है माता हूँ।
दिखा हमारा, हाँ कितनों गंजो हो दिखाई, दिखा ला के कितनों गंजो।
हाँ
ये कहाँ गंजो है?
ये गंजी है ना।
नहीं गंजी कहाँ है अभी, कहाँ गंजी? ठीक है, ਐਵੇਂ जानबूझ के लगा। अब तेरा फोन लग गया चार्जर, कितना टाइम और लगाओगे आप?
हाँ, अभी मैं मैं चलूंगा,
कतरो
आधा घंटा लगाएंगे,
आधा घंटा और।
यहाँ बैठे रहेगा।
क्या तुम्हारे को विश्वास नहीं हमारे पे
आधा घंटा। नहीं विश्वास है ना।
है? तो फिर तुम फोन के पास क्यों बैठा है?
नहीं वो थोड़ी बार लगाता है, बर गिरता है, ले जाऊंगा।
हाँ अच्छा, अभी दो चार मिनट के लिए बस, जितना जरूरत है उतना ही लगाना है, फालतू नहीं।
हाँ
ठीक है। ਤੇਰਾ ਬੱਬੂ ਕੀ ਕਹਿਣਾ ਇਹਦੇ ਬਾਰੇ ਵੀ ਬੰਦੇ ਨੂੰ ਮੋਬਾਈਲ ਦੇ ਕੋਲ ਬਹਿਣਾ ਚਾਹੀਦਾ ਜਾਂ ਨਹੀਂ?
ਉਹਨੂੰ ਵਿਸ਼ਵਾਸ ਨਹੀਂ ਹੈਗਾ ਨਾ।
नहीं ये ये ये, ये है विश्वास है, ये विश्वास है, पक्का है।
ਉਹ ਆਂਦਾ उसको है है विश्वास है, पक्का विश्वास है। तुम्हारा गांव कौन सो?
मेरा गांव कोटा जिला सलोनिया।
सलोनिया। सलोनिया के पास में हम गाड़ी चलाते हैं, हम चलाते हैं अंता।
अच्छा हाँ अंता पलायता
अंता से अंता से काचरी गांव एक है, एक एक डाबरी है, एक पलसावा है, बस उस गाँव उस गांव में चलाते हैं।
काजरी डा। हाँ ये उधर शीश वाले तरफ।
हाँ हाँ, एक और उसका गांव कौन सा है मदन का?
ਸੋਰਖੰਡ।
सौरखंड एक है।
अच्छा आप तो क्योंकि रिकॉर्डिंग बहुत थे ज्यादा भी क्या है, इधर ये रोटी बना रहे हैं, इधर भी करो रिकॉर्डिंग।
हम्म हाँ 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 हम्म हम्म हाँ नहीं इधर बनाई है।
हाँ इधर बनाओ।
ਬੰਦੇ ਸਾਡੇ ਜੇ ਲੈ ਕੇ ਆ ਰਿਹਾ ਪਾਣੀ। ਪਾਣੀ ਤੁਹਾਨੂੰ ਪਤਾ ਵੀ ਪਾਣੀ ਦੇ ਬਹੁਤ ਸਮੱਸਿਆ ਆਉਂਦੀ ਹੈ ਰਾਜਸਥਾਨ 'ਚ, ਪੀਣ ਵਾਸਤੇ ਪਾਣੀ ਟੂਟੀ ਤੇ ਮਿਲਦਾ ਮਿੱਠਾ, ਬਾਕੀ ਉੱਧਰ ਪਾਣੀ ਇੱਥੇ ਬਹੁਤ ਹੈਗਾ।
ਵੀਡੀਓ ਤਾਂ ਬਣਾ ਲਈ।
ਤੇ ਗੋਰੇ ਨੇ ਇੱਕ ਬਾਟਾ ਚੱਕਿਆ, ਇੱਕ ਆਪਣਾ ਪਿੱਛੇ ਡਰਾਈਵਰ ਸਾਹਿਬ।
हमारी भी बन रही है रोटी, बाटी बन, बाटी दाल बाटी।
तुम्हारी बन रही है? रात क्या बना आपने? रात दाल बाटा बनाओ, दाल बाटी बनाई रात।
ਯਾਰ ਲੈ ਉਧਰ ਵੇਖ, ਬਾਟੀ ਦੇ ਕੈਮਰਾ ਇੱਕ ਸਹੀ ਚੜਾ
हाँ
ਆ ਬਾਟੀ ਇਹ ਕਿਵੇਂ ਦੀ।
ਜਾਂ ਬਾਟੀ ਵੇਖ।
बाटी बाटी।
खाना नहीं बनाते आप, रोटी नहीं बनाते?
वो रोटी तवा नहीं है और आज तुम्हारा तवा लेके जा।
अच्छा।
हम्म
ਤੇ बाटी कैसे बनती है, इसको सिखा देना।
बाटी वो बाटी से हम सेकता है।
उसको ना, वो गोल कैसे करते हो उसे, गोलाई कैसे बनाते हो उसकी?
उधर देख आओ जाके।
कैसे? हाँ, ओ बता रहा है इसे।
रिकॉर्डिंग कर लावांगी।
ਦਾਲ ਬਾਟੀ ਬਣਾਈ ਜੇ ਨਾ ਰਾਤ, ਅਸੀਂ ਰਾਤ ਬਹੁਤ ਮਿਹਨਤ ਕੀਤੀ ਵੀ ਰੋਟੀ ਬਣਾ ਦਿੰਦੇ ਆ, ਇਹਨਾਂ ਦੇ ਨਹੀਂ ਸਿਲੰਡਰ ਘੱਟ ਕਰ ਰਹੇ, ਰੋਟੀ ਸੜੀ ਜਾਂਦੀ ਹੈ। ਇੰਨੀ ਕਾਹਲੀ ਨਾ ਕਰੋ,
ਘਾਟੇ ਵੇਖ ਸਹੀ।
ਜ਼ਰੂਰ ਤਾਂ ਕੌੜੀਆਂ ਹਣ ਪਾਣੀਆਂ ਜੀ।
ਨਹੀਂ, ਰੋਟੀ ਏਡੀ ਵਜੇ ਪੱਕਦੀ ਪਈ ਏ।
ਹੈ
ਕੈਮਰਾ ਨੇੜੇ ਲਿਆ ਮਾੜਾ ਜਿਹਾ।
रोटी का भाई नजारा नहीं बना रहा है, रोटी बाकी छाड़ के बना रहा है थोड़ा।
ਆ ਸਾੜਨੀ ਤੇ ਹੈਗੀ ਏ ਮਾੜੀ ਮੋਟੀ।
सर अब तुम्हारी बारी है, तुम बैठो अब।
ਹਾਂ।
<laughs> ए, एक गया और दूसरा बैठ गया फोन के पास है।
हाँ, इसको
फोन तो तुम्हारा, ये क्यों बैठा है?
फोन तो मेरा है।
ये किस लिए बैठा इधर? हाँ।
ये इधर बैठा है रिकॉर्डिंग करने के लिए। देखा, बाय बाय कर।
अच्छा, रिकॉर्डिंग। हाँ, ये दाल बाटी के बारे में पूछ रहे, कैसे बनती है?
पहले आटा लेते हैं, फिर उसे ऐसे बनाते हैं गोल, फिर बाटी सेके में पटकते हैं, फिर उसको फेरते हैं, फिर सक जाती है वो।
आटा, हाँ। गोल, फिर उसके बाद अच्छा अच्छा, तो बीच से कच्ची नहीं रहती वो पेड़ों?
नहीं रहती है।
अरे हलवाई साहब को बुलाओ ना उधर।
पक जाती है।
हाँ, पक जाती है बढ़िया।
हलवाई साहब तो इधर बैठ।
चलो ठीक है। तुम्हारा कौन सा गांव है?
हमारा गांव राजस्थान।
राजस्थान। पहले सत श्री अकाल बुलाओ। इधर बात सुना, सत श्री अकाल बुला पहले।
तेरी यूट्यूब पे आएगी
सलोनिया।
हाँ, ਸਤਿ ਸ਼੍ਰੀ ਅਕਾਲ ਬੁਲਾ ਪਹਿਲੇ,
फोटो, आएगी यूट्यूब पे, चैनल बना हुआ है, चैनल
हाँ,
ਸਤਿ ਸ਼੍ਰੀ ਅਕਾਲ ਬੁਲਾ।
बना हुआ हमारा, यूट्यूब पे आएगा।
ਇਹਨਾਂ ਬਾਈ ਸਤਿ ਸ਼੍ਰੀ ਅਕਾਲ ਦਾ ਪਤਾ ਹੀ ਨਹੀਂਗਾ, ਵੈਸੇ ਬੰਦੇ ਰਾਜਸਥਾਨ ਦੇ ਆ। ਤੂੰ ਭਈਆ ਸਤਿ ਸ਼੍ਰੀ ਅਕਾਲ ਬੁਲਾਓ ਪਹਿਲੋਂ, ਸਤਿ ਸ਼੍ਰੀ ਅਕਾਲ।
हेलो,
मतलब
हाँ नमस्कार नमस्कार।
नमस्कार नमस्कार।
हाँ हाँ जी, नमस्कार। कौन सा?
कोटा जिला।
कोटा जिला। कहाँ से आए हो आप?
सलोनिया से।
सलोनिया।
सलोनिया।
हाँ,
हाँ, यहाँ कितने दिन हो गए आपको आए को?
उधर चले जाओ, पानी भर लो,
आप हो गए दो तीन दिन।
दो तीन दिन हो गया।
मोटर चल रही है।
इधर आ यार, कलेक्ट ही नहीं आ रही। कितने दिन हो गए आपको यहाँ आए को?
दो तीन दिन हो गए।
कोई ट्रॉली बनाई तूड़ी दी कि नहीं बनाई अभी?
बनाई है, बनाई है, दो ट्रॉली बनाई
कौन कौन सी तूड़ी वाली गाड़ी आपके पास है?
ना।
एक दशमेश, दोनों दशमेश है, आठ सौ पचपन ट्रैक्टर है।
हाँ, आठ सौ पचपन परम ट्रक साठ मेसी।
अच्छा, आप ड्राइवरी करते हो कि?
हमारे जीजा जी का है ट्रैक्टर।
अच्छा, ट्रैक्टर, यानी कि आप आप सभी परिवार में आए आप ही?
हाँ, परिवार में।
ਠੀਕ ਆ ਜੀ, ਚਲੋ ਠੀਕ ਆ।
ठीक है।
ਤੇ ਕੋਲੇ ਕੰਬਾਈਨਾਂ ਲੈ ਕੇ, ਤੂੜੀਆ ਰੀਪਰ ਲੈ ਕੇ ਆਇਆ ਇਹਨਾਂ ਸਾਰੇ ਇੱਕ ਬੰਦੇ ਦੇ ਹੀ ਆ ਇਹ ਦੋ ਟਰੈਕਟਰ ਅੱਠ ਸੌ ਪਚਵੰਜਾ ਤੇ ਨਾਲ ਆਪਣੀ ਇੱਧਰ ਕੰਬਾਈਨ ਖੜੀ ਆ ਮਥਾੜੂ, ਤੇ ਆਪਣੀ ਜੱਸੀ ਤਾਂ ਉੱਥੇ ਹੀ ਆ।